ਇੱਕ ਸ਼ਖਸ ਦਾ ਜਾਣੀ ਕਿ ਘੋਟਾ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਉਹਦੇ ਘਰ ਵਾਲੀ ਵੱਲੋਂ। ਉਹਦੇ ਤੇ ਇਲਜ਼ਾਮ ਇਹ ਲਾਇਆ ਜਾਂਦਾ ਸੀ ਕਿ ਉਹ ਆਪਦੇ ਛੋਟੀ ਜਿਹੀ ਬੱਚੀ ਦੇ ਨਾਲ ਜਾਣੀ ਕਿ ਉਹ ਗਲਤ ਕੰਮ ਕਰ ਰਿਹਾ ਸੀ। ਅੱਜ ਅਸੀਂ ਉਸ ਘਰੇ ਪਹੁੰਚੇ ਹਾਂ, ਉਸ ਪਰਿਵਾਰ ਨਾਲ ਪਹੁੰਚੇ ਹਾਂ। ਪੂਰੀ ਸੱਚਾਈ ਕੀ ਹੈ, ਕੀ ਕਹਾਣੀ ਹੈ, ਅੱਜ ਸਾਡੇ ਨਾਲ ਪਰਿਵਾਰ ਹੈ। ਜਿਹੜੀਆਂ ਬੱਚੀਆਂ ਦਾ ਜਾਣੀ ਕਿ ਬੱਚੀਆਂ ਉਹਦੀਆਂ ਜਾਣੀ ਕਿ ਪੰਜ ਲੜਕੀਆਂ ਤੇ ਲੜਕਾ ਹੈ ਨਹੀਂਗਾ, ਜਾਣੀ ਕਿ ਉਹ ਅੱਜ ਜਿਹੜੀਆਂ ਬੱਚੀਆਂ ਉਹ ਵੀ ਸਾਡੇ ਨਾਲ ਹੈ। ਜਿਸ ਸ਼ਖਸ ਦਾ ਕਤਲ ਹੋਇਆ ਜਾਣੀ ਕਿ ਆਦਮੀ ਦਾ, ਉਹਦੀਆਂ ਭੈਣਾਂ ਨਾਲ ਹੈ, ਉਹਦਾ ਸਾਰਾ ਪੂਰਾ ਪਰਿਵਾਰ ਨਾਲ ਹੈ, ਉਹਦੇ ਜਿਹੜੇ ਭਰਾ ਉਹ ਵੀ ਸਾਡੇ ਨਾਲ ਹੈ। ਜਾਣੀ ਕਿ ਪੰਜ ਧੀਆਂ ਦਾ ਇੱਕ ਬਾਪ ਸੀ, ਉਹ ਇੱਕ ਬੱਕਰੀਆਂ ਚਾਰਦਾ ਸੀ। ਪੂਰੇ ਜਾਣੀ ਕਿ ਗਰੀਬ ਪਰਿਵਾਰ ਹੈ। ਕੈਮਰਾ ਮੈਨ ਨੂੰ ਕਹਿਣਾ ਤਸਵੀਰਾਂ ਵਿਖਾ ਦੇ ਜਾਣੀ ਕਿ ਘਰ ਦੀਆਂ। ਘਰ ਦੇ ਹਾਲਾਤ ਇਸ ਵਕਤ ਬਹੁਤ ਨਾਜ਼ੁਕ ਹੈ, ਬਹੁਤ ਜਾਣੀ ਕਿ ਗਰੀਬ ਪਰਿਵਾਰ ਹੈ। ਇੱਕ ਬੱਕਰੀਆਂ ਚਾਰ ਕੇ ਜਾਣੀ ਕਿ ਗੁਜ਼ਾਰਾ ਕਰਦਾ ਸੀ। ਉਸ ਦੀ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਪਹਿਲਾਂ ਤਾਂ ਕਿਹਾ ਜਾਂਦਾ ਸੀ ਕਿ ਉਸ ਦਾ ਕੋਈ ਕਤਲ ਕਰ ਗਿਆ ਰਾਤ ਨੂੰ। ਪਹਿਲਾਂ ਤਾਂ ਇਹ ਚੱਲ ਰਹੀ ਸੀ ਵੀਡੀਓ ਕਿ ਉਹਦਾ ਕੋਈ ਆਦਮੀ ਰਾਤ ਨੂੰ ਆ ਕੇ ਘਰੇ ਕਤਲ ਕਰ ਗਿਆ। ਉਸ ਤੋਂ ਬਾਅਦ ਜਾਣੀ ਕਿ ਸੱਚ ਆਇਆ ਸਾਹਮਣੇ ਕਿ ਜਿਹੜੇ ਉਹਦੇ ਘਰ ਵਾਲੀ ਨੇ ਘੋਟਾ ਮਾਰ ਕੇ ਉਹਦਾ ਕਤਲ ਕਰਤਾ। ਕਿਉਂ ਕੀਤਾ? ਕਿ ਉਹ ਆਵਦੀ ਇੱਕ ਛੋਟੀ ਜਿਹੀ ਬੱਚੀ ਦੇ ਨਾਲ ਗਲਤ ਕੰਮ ਕਰ ਰਿਹਾ ਸੀ। ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਹੈ। ਅੱਜ ਪੂਰੀ ਸੱਚਾਈ, ਪੂਰੀ ਕਹਾਣੀ ਜਾਣਨ ਲਈ ਅਸੀਂ ਉਸ ਪਰਿਵਾਰ ਦੇ ਘਰੇ ਪਹੁੰਚੇ ਹਾਂ। ਦੇਖਦੇ ਰਹੋ ਵੀਡੀਓ ਨੂੰ ਤੁਸੀਂ। ਤੇ ਇਹ ਉਹਨਾਂ ਦੀ, ਜਿਸ ਆਦਮੀ ਦਾ, ਸ਼ਖਸ ਦਾ ਕਤਲ ਹੋਇਆ, ਇਹ ਉਹਨਾਂ ਦੀ ਵੱਡੀ ਭੈਣ ਆ ਤੇ ਜਿਹੜੀਆਂ ਇਹ ਦੋ ਲੜਕੀਆਂ ਬੱਚੀਆਂ, ਇਹ ਤਿੰਨ ਉਹਦੀਆਂ ਬੱਚੀਆਂ ਜਿਸ ਦਾ ਕਤਲ ਹੋਇਆ, ਤੇ ਇਹ ਉਹਨਾਂ ਦਾ ਜਵਾਈ ਹੈ ਤੇ ਇਹ ਸਾਰਾ ਹੀ ਇਹਨਾਂ ਦਾ ਆਪ ਦਾ ਪਰਿਵਾਰ ਹੈ। ਪੂਰੀ ਕਹਾਣੀ ਸੁਣਦੇ ਹਾਂ ਕੀ ਹੈ। ਮਾਤਾ, ਜਿਹੜਾ ਕਤਲ ਹੋ ਜਾਂਦਾ ਤੁਹਾਡੇ ਭਾਈ ਦਾ, ਉਹਦੀ ਪੂਰੀ ਕਹਾਣੀ ਕੀ ਹੈ? ਕਿਹਾ ਜਾ ਰਿਹਾ ਹੈ ਕਿ ਉਹ ਆਵਦੀਆਂ ਬੱਚੀਆਂ ਨਾਲ ਮਾੜਾ ਸੀ, ਕੀ ਇਹ ਸੱਚ ਹੈ ਜਾਂ ਝੂਠ ਹੈ?
ਝੂਠ ਹੈ।
ਕਿਸ ਤਰ੍ਹਾਂ?
ਝੂਠ ਇਲਜ਼ਾਮ ਜਿਹੜਾ ਲਾਇਆ, ਇਹ ਤਾਂ ਵਿਚਾਰੇ ਗਰੀਬ ਆਦਮੀ ਸੀ ਜੀ। ਬੱਕਰੀਆਂ ਚਾਰਦਾ ਸੀ, ਪਹਿਲਾਂ ਵੱਡੀਆਂ ਕੁੜੀਆਂ ਵੀ ਚਾਰਦੀਆਂ ਰਹੀਆਂ। ਇਹ ਆਪ ਗਲਤ ਹੈ। ਪੈਸੇ ਕਮਾ ਲੈਂਦੀ ਹੈ, ਕਦੇ ਉਹਦੇ ਨਾਲ ਰੌਲਾ ਪਾ ਲਿਆ, ਉਹਨਾਂ ਕੋਲੋਂ ਪੈਸੇ ਲੈ ਲਏ, ਕਦੇ ਉਹਨੂੰ ਭਜਾ ਦਿੰਦੀ, ਉੱਥੋਂ ਪੈਸੇ ਲੈ ਲੈਂਦੀ ਹੈ। ਇਹਨੇ ਕਾਰਵਾਈ ਇਹੋ ਹੀ ਕੀਤੀ ਹੈ, ਇਹੀ ਕਰਦੀ ਹੈ ਇਹ।
ਵੀ ਕਿਹਨੂੰ ਭਜਾ ਦਿੰਦੀ ਸੀ, ਪੂਰਾ ਦੱਸੋ।
ਆਪਦੀ ਧੀਆਂ ਨੂੰ, ਆਪਦੀ ਧੀਆਂ ਨੂੰ ਘੱਲ ਦਿੰਦੀ ਸੀ ਵੀ ਜਾ ਤੂੰ, ਉਹਨਾਂ ਨੂੰ ਵਲ ਕੇ ਫਿਰ ਰਾਜੀਨਾਮਾ ਕਰਦੀ ਸੀ। ਸਾਦਿਕ ਥਾਣੇ 'ਚ ਪੁੱਛਿਆ ਜਾਂਦਾ ਸੀ ਵੀ ਹੋਈ ਆ ਗੱਲ ਕਿ ਨਹੀਂ ਹੋਈ ਆ, ਪੈਸੇ ਲੈ ਲੈਂਦੀ, ਫਿਰ ਰਾਜੀਨਾਮਾ ਕਰਦੀ ਸੀ ਇਹ। ਇਹ ਕੰਮ ਚਲਾਇਆ ਇਹਨੇ। ਸਾਨੂੰ ਡਰ ਹੈਗਾ ਵੀ ਇਹ ਨਹੀਂ ਸੁੱਟਣੀ ਚਾਹੀਦੀ ਬਸ।
ਜਦੋਂ ਘਰ ਦੇ ਵਿੱਚ ਕਤਲ ਹੋ ਜਾਂਦਾ, ਕੀ ਸਮਾਂ ਸੀ, ਕੀ ਟਾਈਮ ਸੀ?
9 ਵਜੇ ਸੀ, 9 ਵਜੇ ਦਾ ਟਾਈਮ ਸੀ। ਉਹ ਪਹਿਲਾਂ ਇਕੱਲਾ ਸੀ, ਉਹਨੇ ਆਖਿਆ ਵੀ ਸਾਨੂੰ ਕਹਿਣਗੇ ਦੂਜੀ ਲੜਕੀ ਕੋਲੇ ਗੁੱਡੀਆ ਹੋਈ ਵੀ ਹੈ ਵੀ ਉੱਥੇ ਰਹਿਣਗੇ। ਇੱਥੇ ਘਰੇ ਆਏ ਤਾਂ ਉਹ ਵੀ ਆ ਗਿਆ, ਇਹ ਵੀ ਆ ਗਏ। 8 ਵਜੇ ਜਿਹੜੀ ਬੇਗੂ ਵਾਲੇ ਦੀ ਲੜਕੀ ਹੈ ਪਿਆਰੇ ਸਿੰਘ ਦੀ, ਉਹਨੂੰ ਫੋਨ ਲਾਇਆ ਗਿਆਨ ਕੌਰ ਨੇ। 8 ਵਜੇ ਆਖਿਆ ਵੀ ਗੁੱਡੀਆ ਹੋਈ ਹੈ। ਫਿਰ ਮੇਰੇ ਭਰਾ ਨੇ, ਪਿਆਰੇ ਨੇ ਇਹ ਗੱਲ ਆਖੀ ਹੈ ਵੀ ਤੂੰ ਐ ਨਾ ਕਹਿ ਗੁੱਡੀਆ ਹੋਈ ਹੈ, ਤੂੰ ਆਖ ਦੋਹਤਾ ਹੋਇਆ, ਤੂੰ ਵਧਾਈ ਦੇਣ ਦੀ ਮਾਰੀ ਕਰਦੀ ਹੈ। ਕੋਈ ਲੜੇ ਨਹੀਂ, ਬੋਲੇ ਨਹੀਂ। ਉਹਦੇ ਮਨ 'ਚ ਸੀ ਵੀ ਮੈਂ ਮਾਰ ਦੇਵਾਂ ਆਪਦੇ ਬੰਦੇ ਨੂੰ।
ਕੱਲੇ ਨੇ ਉਹਨੇ ਆਟਾ ਗੁੰਨਿਆ, ਕੱਲੇ ਨੇ ਸਬਜ਼ੀ ਬਣੀ ਜਾਂਦੀ ਹੈ, ਨਹਾ ਕੇ ਮੰਜੇ ਤੇ ਪਿਆ ਸੀ। ਉਹਨੂੰ ਘੋਟਾ ਮਾਰ ਕੇ ਉਹ ਜਮਾਂ ਹੀ ਸੱਟ ਵੱਜ ਗਈ। ਜਦੋਂ ਜਦੋਂ ਉੱਠਿਆ ਉਹਨੇ, ਪਤਾ ਨਹੀਂ ਠਾਇਆ, ਕੋਲੇ ਹੈ ਨਹੀਂ ਸੀ ਆਪਾਂ, ਉਹੋ ਹੀ ਸੀ ਗਿਆਨ ਕੌਰ। ਤੇ ਧੱਕਾ ਮਾਰ ਕੇ ਜਿੱਥੇ ਪਾਣੀ ਦਾ ਵਾਟਰ ਕੂਲਰ ਪਿਆ ਸੀ ਚੁੱਲ੍ਹੇ ਤੇ, ਉੱਥੇ ਜਦੋਂ ਧੱਕਾ ਵੱਜਾ, ਉਦੋਂ ਮਰ ਕੇ ਉਹ ਡਿੱਗ ਗਿਆ। ਉਹਨੇ ਆਖਿਆ ਵੀ ਮਰ ਗਿਆ। ਫੇਰ ਉਹਨੇ ਪਤਾ ਨਹੀਂ ਟੋਕਾ ਲਿਆ, ਕੁਹਾੜੀ ਲਈ, ਉਹਦੇ ਨਾਲ ਸਿਰ ਸਾਰਾ ਪਾੜਤਾ ਉਹਨੇ, ਪਤਾ ਨਹੀਂ ਕਿੰਨੀਆਂ ਸੱਟਾਂ ਮਾਰੀਆਂ। ਉਹਨੂੰ ਮਾਰ ਕੇ ਫਿਰ ਮੇਰੇ ਚਾਚੇ ਦੇ ਮੁੰਡੇ ਦੇ ਘਰੇ ਗਈ ਬਸਤੀ, ਉੱਥੇ ਰਾਤ ਰਹਿ ਕੇ ਫੇਰ ਵਾਪਸ ਘਰੇ ਆਏ। ਘਰੇ ਆ ਕੇ ਉਹਨੇ ਟੋਆ ਪੱਟਣ ਲੱਗ ਗਈ। ਦਿਹਾੜੀਆ ਆਇਆ ਸੀ, ਉਹ ਆਖਣ ਲੱਗਾ ਵੀ ਕਤਲ ਹੋਇਆ ਪਿਆ, ਉਹ ਮੁੜ ਗਿਆ। ਫਿਰ ਜਸਵਿੰਦਰ ਸਿੰਘ ਤੇ ਹੋਰ ਬੰਦਾ ਪਿੰਡ ਚੋਂ ਸਰਪੰਚ ਇੱਥੇ ਵੇਖ ਕੇ ਫਿਰ ਸਰਪੰਚ ਕੋਲੇ ਗਏ। ਉਹ ਆਂਦਾ ਵੀ ਆਪਾਂ ਭਾਈ ਕਾਨੂੰਨਵਾਈ ਚੱਲੂਗੀ, ਗਿਆਨ ਕੌਰਾਂ ਦੀ ਵੀ ਸੰਸਕਾਰ ਇੱਥੇ ਹੀ ਘਰੇ ਹੀ ਕਰ ਦਈਏ, ਉਹਦਾ ਮੁੱਦਾ ਖਤਮ ਕਰ ਦਈਏ ਉਹਦਾ। ਉਹ ਆਂਦਾ ਮੁੱਦਾ ਇਸ ਤਰ੍ਹਾਂ ਖਤਮ ਨਹੀਂ ਹੁੰਦਾ, ਕਾਨੂੰਨਵਾਈ ਹੋਊਗੀ।
ਨਹੀਂ, ਟੋਆ ਕੌਣ ਪੱਟ ਰਿਹਾ ਸੀ?
ਟੋਆ ਗਿਆਨ ਕੌਰ ਪੱਟ ਰਹੀ ਸੀ।
ਟੋਆ ਕਿਉਂ ਪੱਟ ਰਹੀ ਸੀ ਉਹ?
ਵੀ ਕਿਸੇ ਨੂੰ ਇੱਥੇ ਖੇਤਾਂ 'ਚ ਕੀ ਪਤਾ ਲੱਗਦਾ ਹੈ, ਉੱਤੇ ਘਾਹ ਪਾ ਦੂੰਗੀ, ਮੈਂ ਕਹੂੰਗੀ ਵੀ ਪਤਾ ਨਹੀਂ ਕਿੱਧਰ ਤੁਹਾਡਾ ਨਿਕਲ ਗਿਆ, ਕਿੱਧਰ ਮਰ ਗਿਆ, ਸਾਨੂੰ ਕੋਈ ਪਤਾ
ਨਹੀਂ। ਉਹ ਕੀ ਉਹ ਟੋਆ ਪੱਟਿਆ ਪਿਆ?
ਇਹ ਉਹ ਪੱਟਿਆ ਪਿਆ ਸੀ।
ਆਪਾਂ ਇੱਕ ਵਾਰੀ ਕੈਮਰਾ ਮੈਨ ਨੂੰ ਕਹਿੰਦਾ ਉਸ ਤਸਵੀਰਾਂ ਦਿਖਾ ਦਈਏ ਟੋਏ ਦੀਆਂ। ਤੇ ਕਿਹੜੇ ਪਾਸੇ ਟੋਆ ਦੱਸਿਓ ਬੜਾ, ਆਇਓ ਸਾਡੇ ਨਾਲ ਚੱਲੋ। ਕਿਹੜੇ ਪਾਸੇ ਟੋਆ ਸੀ ਮਾਤਾ?
ਇਸ ਥਾਂ ਤੇ ਟੋਆ ਪੱਟ ਰਹੇ ਸੀ ਜੀ।
ਆਹ ਤਸਵੀਰਾਂ ਦਿਖਾ ਦੇ ਕੈਮਰਾ ਮੈਨ ਨੂੰ, ਕਹਿੰਦੇ ਆ ਵੀ ਉਹ ਇਹ ਟੋਆ ਪੱਟ ਰਹੀ ਸੀ, ਆ ਕਹੀ ਪਈ।
ਆਹ ਦੇਖੋ ਜੀ, ਪੂਰਾ ਦੇਖੋ ਆਦਮੀ ਦਾ ਪੂਰਾ ਬੰਦੇ ਪੈਣ ਦਾ ਵੀ ਸਿਸਟਮ ਪੂਰਾ ਕਾਰਵਾਈ ਕੀਤੀ ਹੋਈ ਉਹਨਾਂ ਨੇ, ਠੀਕ ਹੈ ਖੁਦ ਜੀ। ਤੇ ਮੈਂ ਮਨਪ੍ਰੀਤ ਸਿੰਘ ਜੀ, ਨੰਬਰ ਪਹਿਲੇ ਮਨਪ੍ਰੀਤ ਸਿੰਘ ਜੀ, ਮੈਂ ਪਿੰਡ ਢਾਲ ਸਿੰਘ ਵਾਲਾ ਮੇਰਾ ਜੀ, ਮੁੰਡਾ ਅਮਰਜੀਤ ਸਿੰਘ ਦਾ ਜੀ, ਗੁਆਂਢ ਪਿੰਡ ਸਾਡਾ ਘਰ ਹੈ ਜੀ, ਠੀਕ ਹੈ ਜੀ। ਤੇ ਮੇਰੇ ਮਾਮਾ ਜੀ ਲੱਗਦੇ ਪਿਆਰਾ ਸਿੰਘ ਜੀ, ਤੇ ਸੋਸ਼ਲ ਮੀਡੀਆ ਸਾਰੀ ਇੱਥੇ ਮੌਜੂਦ ਸੀਗੀ, ਜਿਨ੍ਹਾਂ ਤੋਂ ਉਹ ਬੇਰਹਿਮੀ ਕੀਤੀ ਹੈ ਸਾਨੂੰ, ਮਸਲ ਕਿ ਮੰਨ ਕੇ ਚਲੋ ਜੀ ਉਹਨਾਂ ਨੇ ਘੋਟਾ ਮਾਰ ਕੇ ਕਤਲ ਕੀਤਾ ਜਾਂ ਕਿੱਦਾਂ ਵੀ ਕੀਤਾ, ਸਾਨੂੰ ਸਾਰਾ ਕੁਝ ਹੀ ਚਾਹੀਦਾ ਸਬੂਤ ਜੀ, ਸਿਰੇ ਤੇ ਸਿਰੇ ਕਹਾਣੀ ਸਾਨੂੰ ਚਾਹੀਦੀ ਹੈ ਪੂਰੀ, ਠੀਕ ਹੈ ਜੀ। ਜਿਹੜਾ ਕੁਝ ਆਪਣਾ ਪੋਸਟਮਾਰਟਮ ਦੇ ਵਿੱਚ ਆਇਆ ਹੈਗਾ, ਮੈਂ ਪੋਸਟਮਾਰਟਮ ਦੇ ਵਿੱਚ ਨਾਲ ਸਿੱਧਾ ਗਿਆ ਹੀ ਸੀਗਾ ਜੀ। ਉਹਨਾਂ ਦੇ ਵਿੱਚ ਸਾਰਾ ਮੰਨ ਕੇ ਚਲੋ ਜੀ ਬੰਦੇ ਦਾ, ਆਦਮੀ ਦਾ ਬੇਰਹਿਮੀ ਨਾਲ ਕਤਲ ਕੀਤਾ ਹੋਇਆ ਜੀ, ਸਾਰਾ ਟੋਕੇ ਨਾਲ ਸਾਰਾ ਸਿਰ ਪਾੜਿਆ ਹੋਇਆ ਜੀ, ਠੀਕ ਹੈ ਜੀ। ਰਿਕਵੈਸਟ ਕਰਕੇ ਅਸੀਂ ਕਹਿੰਦੇ ਆ ਵੀ ਸਾਨੂੰ ਇਹਦਾ ਵੀ ਮੰਨ ਕੇ ਚਲੋ ਵੀ ਸਾਰਾ ਡਿਟੇਲ ਸਾਨੂੰ ਮਿਲਣੀ ਚਾਹੀਦੀ ਹੈ, ਇਨਸਾਫ ਹੋਣਾ ਚਾਹੀਦਾ। ਜਿਹੜਾ ਜਿਹੜਾ ਬੰਦਾ ਮੌਜੂਦ ਹੈ ਵਿੱਚ, ਇਹ ਸਾਰਾ ਫੜਿਆ ਜਾਣਾ ਚਾਹੀਦਾ ਜੀ। ਹਾਂਜੀ, ਕੱਲ ਨੂੰ ਦੇਖੋ ਜੀ ਅਸੀਂ ਵੀ ਬਾਹਰ ਰਹਿੰਦੇ ਹਾਂ ਜੀ, ਕੱਲ ਨੂੰ ਅੱਜ ਇਹਨਾਂ ਨਾਲ ਧੱਕਾ ਹੋ ਗਿਆ ਐਡਾ ਗਰੀਬ ਬੰਦੇ ਨਾਲ, ਇਹਦੇ ਨਾਲ ਕੋਈ ਲਾਗ ਡਾਟ ਨਹੀਂ ਸੀਗੀ, ਕੋਈ ਗਰੀਬ ਬੰਦਾ ਸੀਗਾ ਜੀ। ਤੇ ਬੱਚੇ ਦੋ ਹੈਗੇ ਛੋਟੇ ਜੀ, ਛੋਟੇ ਦੋ ਬੱਚੇ ਹੈਗੇ ਇਹਨਾਂ ਦੇ। ਤੇ ਲੇਕਿਨ ਦੇਖੋ ਜੀ ਕੱਲ ਨੂੰ ਸਾਡੇ ਨਾਲ ਵੀ ਕੋਈ ਵਾਰਦਾਤ ਕਰ ਸਕਦਾ ਹੈਗਾ। ਪਰ ਲੇਕਿਨ ਜਿਨ੍ਹਾਂ ਦੇ ਵਿੱਚੋਂ ਸਮਾਨ ਫੜਿਆ ਗਿਆ ਕਿ ਜਿਹਦੇ ਖੇਤ ਵਿੱਚ ਫੜਿਆ ਗਿਆ ਸਮਾਨ ਜਾਂ ਕੋਈ ਬੰਦਾ ਫੜਿਆ ਗਿਆ, ਕੋਈ ਇਨਕੁਆਇਰੀ ਕਰਕੇ ਤੇ ਆਪਣਾ ਵੀ ਜੀ ਉਹਨਾਂ ਨੇ ਵੀ ਸਾਨੂੰ ਇਨਸਾਫ ਚਾਹੀਦਾ, ਜ਼ਰੂਰੀ ਹੈ ਜੀ। ਠੀਕ ਹੈ ਜੀ, ਹਾਂਜੀ, ਰਿਕੁਐਸਟ ਕਰਦੇ ਹਾਂ ਜੀ।
ਸ਼ਾਮੇ ਚੱਲਦੇ ਹਾਂ।
ਹਾਂਜੀ, ਹਾਂਜੀ, ਚਲੋ।
ਇਹਨਾਂ ਦਾ ਕਹਿਣਾ ਹੈ ਕਿ ਜਦੋਂ ਉਸ ਦਾ ਘੋਟਾ ਮਾਰ ਕੇ ਜਾਣੀ ਕਿ ਮਾਰ ਦਿੱਤਾ ਜਾਂਦਾ ਉਹਦੇ ਘਰ ਵਾਲੇ ਨੂੰ, ਤੇ ਉਸ ਤੋਂ ਬਾਅਦ ਉਹ ਗੁਆਂਢੀਆਂ ਦੇ ਘਰੀ ਵੀ ਦੱਸਣ ਜਾਂਦੀ ਹੈ ਕਿ ਉਸ ਦਾ ਜਾਣੀ ਕਿ ਕਤਲ ਹੋ ਗਿਆ, ਕੋਈ ਕਰ ਗਿਆ, ਤੇ ਇਸ ਨੂੰ ਜਾਣੀ ਕਿ ਟੋਆ ਪੱਟ ਕੇ ਉਹ ਦੱਬਣ ਦੀ ਕੋਸ਼ਿਸ਼ ਕਰ ਰਹੀ ਸੀ। ਇਹ ਸਾਰੀ ਗੱਲ ਪਰਿਵਾਰ ਵਾਲੇ ਕਹਿ ਰਹੇ ਆ ਕਿ ਟੋਆ ਪੱਟ ਕੇ ਜਾਣੀ ਕਿ ਦੱਬ ਰਹੇ ਸੀ। ਤੁਹਾਡਾ ਕੀ ਲੱਗਦਾ ਸੀ?
ਭਰਾ ਵੀਰੇ।
ਅੱਛਾ।
ਸਾਡਾ ਮੈਥੋਂ ਵੱਡਾ ਭਰਾ ਜੀ।
ਜੀ।
ਹਾਂਜੀ, ਅਸੀਂ ਤਾਂ ਵੀ ਗਏ ਸੀ ਮਾਤਾ ਦੇ, ਦੋਵੇਂ ਭੈਣਾਂ ਗਈਆਂ ਸੀ ਤੇ ਅਸੀਂ ਸ਼ਾਮ ਨੂੰ ਆ ਗਈਆਂ ਘਰੇ। ਤੇ ਤੜਕੇ ਜਦੋਂ ਅਸੀਂ ਆਈਆਂ, ਘਰੇ ਬੈਠੀਆਂ ਸੀ ਤੇ ਮੇਰੇ ਛੋਟੇ ਭਰਾ ਹੋਰਾਂ ਨੇ ਫੋਨ ਕੀਤਾ ਵੀ ਭੈਣੇ ਤੁਸੀਂ ਕਿੱਥੇ ਹੈਗੀਆਂ? ਵੀ ਅਸੀਂ ਆਖਿਆ ਅਸੀਂ ਸਾਦਕ ਹੈਗੀਆਂ। ਉਹ ਕਹਿੰਦੇ ਪਹੁੰਚ ਜਾਓ, ਤੁਹਾਡੇ ਭਰਾ ਦੀ ਡੈਥ ਕੀਤੀ ਪਈ ਹੈ, ਪਤਾ ਨੋਟ ਕਰਨਾ ਆਪਣਾ ਵੀ ਕਿਹਨੇ ਕੀਤੀ ਹੈ, ਕਿਹਨੇ ਨਹੀਂ ਕੀਤੀ ਗੀ। ਫਿਰ ਅਸੀਂ ਮੇਰਾ ਭਰਾ ਦਾ ਛੋਟਾ ਜਿਹੜਾ ਜਸਵਿੰਦਰ ਸਿੰਘ ਦਾ ਦਿਹਾੜੀਆ ਸੀ, ਉਹ ਆ ਕੇ ਸਾਈਕਲ ਠੱਲਣ ਲੱਗਿਆ ਉੱਥੇ। ਸਾਈਕਲ ਠੱਲਿਆ ਜਦੋਂ ਉਹਨੇ, ਤੇ ਉਹਨੇ ਆਖਿਆ ਵੀ ਇਹ ਤਾਂ ਬਹੁਤ ਮਾੜਾ ਕੀਤਾ ਪਿਆ ਹੈਗਾ। ਤੇ ਉਦੋਂ ਗਿਆਨੋ ਤਾਂ ਹੈ ਨਹੀਂ ਸੀ। ਫਿਰ ਬਾਅਦ ਚ ਉੱਥੇ ਰਾਹ 'ਚ ਮੇਰਾ ਭਰਾ ਛੋਟਾ ਮਿਲ ਗਿਆ ਜਸਵਿੰਦਰ ਸਿੰਘ। ਜਸਵਿੰਦਰ ਸਿੰਘ ਜਦੋਂ ਅੱਗੋਂ ਆਉਂਦਾ ਸੀ, ਉਹਨੇ ਕਹਿਤਾ ਵੀ ਘਰੇ ਜਾ ਕੇ ਵੇਖੀਏ ਆਪਾਂ, ਬੰਦੇ ਲੈ ਕੇ ਜਾਈਏ। ਦੋ ਬੰਦੇ ਲਿਆਂਦੇ, ਉਹਨੇ ਵੇਖੀ ਲਾਸ਼ ਤੇ ਗਿਆਨੋ ਘਰੇ ਫਿਰਦੀ ਸੀ। ਉਹਨੇ ਆਖਿਆ ਵੀ ਇਹਨੂੰ ਅੰਨੇ ਬੰਨੇ ਲਾ ਦਈਏ ਆਪਾਂ, ਇੱਥੇ ਸੰਸਕਾਰ ਕਰ ਦਈਏ ਰਲ ਕੇ ਸਾਰੇ ਜਣੇ ਇੱਥੇ, ਵੀ ਕਿੱਥੇ ਕਰੀਏ ਇਹਨੂੰ। ਉਹ ਕਹਿੰਦੇ ਨਹੀਂ, ਸਰਪੰਚ ਨੂੰ ਸੱਦਾਂਗੇ। ਫਿਰ ਸਰਪੰਚ ਕੋਲੇ ਗਏ, ਇਹਨੂੰ ਧੱਕੇ ਨਾਲ ਲੈ ਕੇ ਗਏ ਗਿਆਨੋ ਨੂੰ ਸਰਪੰਚ ਕੋਲੇ, ਜਾਂਦੀ ਨਹੀਂ ਸੀਗੀ। ਫਿਰ ਜਾ ਕੇ ਸਰਪੰਚ ਨੇ ਕਿਹਾ ਵੀ ਕਾਨੂੰਨ ਵਾਈ ਮੈਂ ਤਾਂ ਕਰੂੰਗਾ ਬਈ, ਵੀ ਪਿੰਡ ਵਾਸਤੇ ਮੈਂ ਬੈਠਾ, ਵੀ ਮੈਂ ਵੀ ਕਰਨੀ ਚਾਹੀਦੀ ਹੈ। ਫਿਰ ਆਏ ਦੋ ਮੁਲਾਜ਼ਮ ਆਏ, ਉਹਨਾਂ ਨੇ ਕੀਤੀ ਪੁੱਛਤਾਛ ਕੀਤੀ ਸਾਰੇ। ਫਿਰ ਸਾਰੇ ਮੁਲਾਜ਼ਮ ਬੁਲਾਏ ਉਹਨਾਂ ਨੇ, ਸਾਰੇ ਸੱਦੇ ਵੀ ਉਹਨਾਂ ਨੇ ਪਤਾ ਨਹੀਂ ਕਿੰਨੇ ਟਾਈਮ 'ਚ ਉਹਨਾਂ ਨੇ ਪੁੱਛ ਪੜਤਾਲ ਕਰ ਲਈ ਹੈਗੀ ਸਾਰੀ ਉਹਦੀ ਮੌਤ ਦੀ। ਫਿਰ ਉਹਨੂੰ ਲੈ ਗਏ, ਗਿਆਨ ਕੌਰ ਨੂੰ ਤੋਂ ਲੈ ਗਏ ਸੀਗੇ ਉਦੋਂ ਵੀ ਇੰਨੇ ਟਾਈਮ 'ਚ ਵੀ ਉੱਥੇ ਲੈ ਗਏ। ਜਦੋਂ ਉਦੋਂ ਪਤਾ ਚੱਲ ਗਿਆ ਸਾਨੂੰ ਵੀ ਤੁਹਾਡੀ, ਉਹਨਾਂ ਨੂੰ ਪੁਲਿਸ ਵਾਲਿਆਂ ਨੇ ਵੀ ਕਿਹਾ ਸਾਨੂੰ ਵੀ ਤੁਹਾਡੀ ਭਰਜਾਈ ਨੇ ਕੀਤਾ ਇਹ ਕੰਮ। ਹਾਂ, ਸਾਰਿਆਂ ਨੇ ਕਹਿਤਾ ਕਿਸੇ ਵੀ ਇਹਨਾਂ ਨੇ ਕਰਤਾ ਕਤਲ, ਤੁਹਾਨੂੰ ਪਤਾ ਨਹੀਂ। ਅਸੀਂ ਉਹਨੂੰ ਆਖਿਆ ਵੀ ਸਾਨੂੰ ਨਹੀਂ ਪਤਾ ਵੀ ਇਹਨੇ ਕੀਤਾ ਕਿ ਕੋਈ ਹੋਰ ਬੰਦੇ ਨਾਲ ਕਰ ਗਏ ਹੋਣ, ਵੀ ਕੀ ਪਤਾ ਲੱਗਦਾ, ਪਹਿਲਾਂ ਪੁੱਛ ਪੜਤਾਲ ਵੀ ਤੁਸੀਂ ਕਰੋ। ਮੁਲਾਜ਼ਮਾਂ ਨੂੰ ਆਖਿਆ ਸੀ ਵੀ ਸਾਨੂੰ ਤਾਂ ਚਾਹੀਦਾ ਸਬੂਤ ਚਾਹੀਦਾ, ਸਾਡਾ ਭਰਾ ਗੱਭਰੂ ਜਵਾਨ ਮੁੱਕਿਆ, ਭੋਲਾ ਪੰਛੀ, ਸਾਰੇ ਪਿੰਡ ਪਿੰਡ ਦੇ ਗਵਾਹੀ ਦਿੰਦੇ ਪਏ ਕੋਲ ਕੋਲ ਦੇ। ਉਹ ਤਾਂ ਮੰਗ ਕੇ ਪਹਿਲਾਂ ਤਾਂ ਰੋਟੀ ਖਾਂਦਾ ਰਿਹਾ। ਵਿਚਾਰੀਆਂ ਕੁੜੀਆਂ ਸੀਗੀਆਂ ਪਹਿਲਾਂ ਤਿੰਨ ਆ, ਥੋੜੇ ਦੇ ਦਿਨ ਹੋਏ ਹੈਗੇ ਜਦੋਂ ਦੀ ਕੁੜੀ ਇਹਨਾਂ ਦੀ ਵੀ ਉਹਨਾਂ ਨੇ ਲਵ ਮੈਰਿਜ ਕਰਾਈ ਸੀਗੀ। ਉਹਦੇ ਬਾਅਦ ਚ ਉਹਨੇ ਕਿਹਾ ਘਰੇ ਸਮਝਾਉਂਦਾ ਸੀ ਵੀ ਤੂੰ ਰਾਖੀ ਰੂਖੀ ਨਹੀਂ ਰੱਖਦਾ ਗਾ, ਘਰੇ ਰਾਖੀ ਨਹੀਂ ਰੱਖਦੀ, ਤੂੰ ਤੁਰੀ ਫਿਰਦੀ ਹੈਗੀ ਹੈ ਕਿੱਥੇ ਵੀ। ਉਹਦੇ ਨਾਲ ਝਗੜਦਾ। ਇਹਨੇ ਆਖਿਆ ਵੀ ਮੈਂ ਮੁੱਦਾ ਹੀ ਖਤਮ ਕਰ ਦੇਵਾਂ, ਵੀ ਮੇਰੇ ਕੁੜੀਆਂ ਨੂੰ ਮੁੜ ਕੇ ਕਹਿੰਦਾ ਨਹੀਂ ਹੈਗਾ, ਵੀ ਉਲਟ ਇਲਜ਼ਾਮ ਬੇਟੀਆਂ ਤੇ ਇਹ ਲਾਦਾ ਉਹਨੇ ਸਾਡੀ ਭਰਜਾਈ ਨੇ, ਕਿ ਪਤਾ ਨਹੀਂ ਹੁਣ ਕਿਹਨੇ ਵੀਡੀਓ ਪਾਈ ਏ, ਇਸ ਦਾ ਪਤਾ ਨੋਟ ਸਾਨੂੰ ਕੀਤਾ ਜਾਵੇ ਵੀ ਕਿਸ ਨੇ ਗਲਤ ਪਾਈ ਹੈ। ਪਰ ਇਸ ਤਰ੍ਹਾਂ ਦਾ ਬੰਦਾ ਸਾਡਾ ਭਰਾ ਹੈ ਹੀ ਨਹੀਂਗਾ। ਕਿਸੇ ਨੂੰ ਪੁੱਛਿਆ ਦੱਸਿਆ ਜਾਵੇ ਕੋਲੇ, ਸਾਰੇ ਪਿੰਡ ਵਾਸਤੇ, ਸਾਰੇ ਪਰਿਵਾਰ ਨੂੰ ਪੁੱਛਿਆ ਜਾਵੇ। ਇਹ ਜਦੋਂ ਕਤਲ ਕਰਕੇ ਗਈ ਨਾ ਇੱਥੋਂ, ਮੇਰੇ ਚਾਚੇ ਦੇ ਘਰੇ ਗਈ ਇਹ, ਚਾਚੇ ਦੇ ਮੁੰਡੇ ਦੇ ਘਰੇ, ਕਸ਼ਮੀਰ ਸਿੰਘ ਦੇ ਘਰੇ ਗਈ। ਉੱਥੇ ਇਹਨੇ ਪੈਸੇ ਮੰਗੇ ਜਾ ਕੇ ਵੀ ਮੈਂ ਮੈਡੀਕਲ ਜਾਂ। ਇਹ ਕਦੇ ਕਹਿੰਦੀ ਮੈਂ ਤਾਂ ਮੈਡੀਕਲ 'ਚ ਹੈਗੀ ਐ, ਕਦੀ ਕਹਿੰਦੀ ਵੀ ਮੈਂ ਤਾਂ ਇੱਥੇ ਪਈ ਰਹੀ ਹਾਂ ਟਿੱਬਿਆਂ ਤੇ। ਇਹਦਾ ਕੋਈ ਭੇਤ ਨਹੀਂ ਲੱਗਿਆ ਗਾ। ਉਹਨਾਂ ਪੁੱਛ ਪੜਤਾਲ ਫਿਰ ਪੁਲਿਸ ਵਾਲਿਆਂ ਨੇ ਕੀਤੀ ਹੈਗੀ।
ਅੱਛਾ।
ਹਾਂ, ਫਿਰ ਬੇਟੀਆਂ ਵੀ ਉਹ ਨਾਲ ਲੈ ਗਏ ਸੀ, ਬੇਟੀਆਂ ਦੇ ਵੀ ਬਿਆਨ ਲਈ। ਹੁਣ ਬੇਟੀਆਂ ਵਿਚਾਰੀਆਂ ਡਰਾਈਆਂ ਪਈਆਂ ਹੈਗੀਆਂ, ਕੀ ਪਤਾ ਪੁਲਿਸ ਵਾਲਿਆਂ ਨੇ ਡਰਾਈਆਂ ਕਿ ਉਹਨੇ ਡਰਾਈਆਂ ਵੀ ਤੁਹਾਨੂੰ ਵੀ ਵੱਢ ਦੇਣਗੇ ਇਹ। ਹਾਂ, ਵੀ ਤੁਸੀਂ ਦੱਸਿਆ ਨਾ ਜੋ ਕੋਈ ਗੱਲ ਵੀ ਅਸੀਂ ਡੈਡੀ ਨੂੰ ਮਾਰਿਆ ਜਾਂ ਕਿਵੇਂ ਕੀਤਾ ਹੈਗਾ, ਇਹਨਾਂ ਨੂੰ ਧਮਕੀ ਦਿੱਤੀ ਪਈ ਹੈਗੀ। ਤੇ ਉੱਥੇ ਮੈਡੀਕਲ ਜਦੋਂ ਕਮਰੇ ਚੈੱਕ ਕੀਤੇ ਮੁਲਾਜ਼ਮਾਂ ਨੂੰ, ਉੱਥੇ ਹੈ ਹੀ ਨਹੀਂ ਗੇ ਇਹ। ਹਾਂ, ਸਾਰਾ ਸਬੂਤ ਇੱਥੇ ਫੜਿਆ ਗਿਆ ਉਹਦਾ ਜਦੋਂ।
ਜੀ।
ਹਾਂ।
ਤੁਹਾਡੀਆਂ ਭਤੀਜੀਆਂ ਸੀ, ਤੁਹਾਡਾ ਸਕਾ ਭਰਾ ਸੀ, ਜਿਹੜੇ ਇਹ ਦੋਸ਼ ਲੱਗ ਰਹੇ ਹੈ, ਤੁਸੀਂ ਬੱਚਿਆਂ ਨੂੰ ਪੁੱਛਿਆ ਵੀ ਇਹ ਗੱਲ ਸਹੀ ਹੈ ਜਾਂ ਕਿਸ ਦਾ?
ਇਹ ਕਹਿੰਦੀਆਂ ਨਹੀਂ ਜੀ, ਗਲਤ ਹੈ ਕੰਮ, ਇਹ ਹੈ ਨਹੀਂ, ਦੋਸ਼ ਮਾੜਾ ਲਾਈ ਜਾਂਦੀ ਸਾਡੇ ਤੇ, ਹੈ ਨਹੀਂ, ਇਹ ਕੰਮ ਨਹੀਂ ਕੀਤਾ ਸਾਡੇ ਡੈਡੀ ਨੇ।
ਜੀ।
ਇਹ ਤਾਂ ਰੋਈ ਜਾਂਦੀਆਂ ਵਿਚਾਰੀਆਂ। ਆਵੇ ਆਵੇ ਪੁੱਛਿਆ ਜਾਵੇ, ਬੇਟੀ ਹੁਸ਼ਿਆਰ ਇਹ।
ਚਲੋ ਆਪਾਂ ਜਿਹੜੀ ਦੂਜੀ ਲੜਕੀ ਵਿਆਹੀ ਆ ਉਸ ਨਾਲ ਗੱਲਬਾਤ ਕਰਾਂਗੇ। ਗੁੜੀਆ ਆਓ ਇੱਕ ਮਿੰਟ।
ਆ ਜਾ ਬੇਟੇ।
ਆਪਾਂ ਜਿਹੜੀ ਲੜਕੀ ਵਿਆਹੀ ਹੈ ਉਹ ਵੀ ਹੁਣ ਇੱਥੇ ਪਹੁੰਚੀ ਹੈ, ਉਸ ਦਾ ਜਾਣੀ ਕਿ ਘਰ ਵਾਲਾ ਉਹ ਵੀ ਪਹੁੰਚਿਆ, ਉਸ ਨੂੰ ਵੀ ਪੁੱਛਾਂਗੇ, ਸਾਰੀ ਜਾਣਕਾਰੀ ਲਵਾਂਗੇ ਕਿ ਜਿਹੜੇ ਦੋਸ਼ ਲਾਏ ਜਾ ਰਹੇ ਹੈ। ਕੁੜੀ ਕੀ ਨਾਮ ਕੀ ਹੈ?
ਲక్ష్ਮੀ ਕੌਰ ਜੀ।
ਜਸਵਿੰਦਰ?
ਲక్ష్ਮੀ ਕੌਰ।
ਲక్ష్ਮੀ ਕੌਰ। ਲక్ష్ਮੀ ਕੌਰ, ਜਿਹੜੇ ਤੁਹਾਡੇ ਪਿਤਾ ਤੇ ਦੋਸ਼ ਲਾਏ ਆ ਵੀ ਉਹ ਤੁਹਾਡੀ ਭੈਣ ਦੇ ਨਾਲ ਜਾਣੀ ਕਿ ਗਲਤ ਸੰਬੰਧ ਸੀ, ਕੀ ਉਹ ਗੱਲ ਹੈ?
ਗਲਤ ਹੈ ਜੀ।
ਨਹੀਂ ਉਹ ਨਹੀਂ ਤੇਰੀ ਮੰਮੀ ਵੀ ਦੋਸ਼ ਜਿਹੜੇ ਲਾਏ ਆ।
ਹਾਂ, ਸਹੀ ਹੈ ਜੀ।
ਬਾਪੂ ਤੁਹਾਡਾ ਸਹੀ ਸੀ?
ਹਾਂਜੀ, ਸਹੀ ਸੀ ਡੈਡੀ ਜੀ।
ਹਾਂ,
ਉਹ ਸਹੀ ਸੀ, ਮੰਮੀ ਗਲਤ ਹੈ।
ਮੰਮੀ ਗਲਤ ਸੀ? ਉਹ ਕਿਸ ਤਰ੍ਹਾਂ ਮੰਮੀ ਗਲਤ ਸੀ ਤੁਹਾਡੀ?
ਪਤਾ ਨਹੀਂ ਜੀ ਉਹ ਤਾਂ ਮੈਨੂੰ।
ਨਹੀਂ ਅੱਛਾ, ਤੁਸੀਂ ਇੱਥੇ ਰਹਿੰਦੇ ਰਹੇ ਹੋ, ਕਿੱਡੇ ਹੋ ਕੇ ਗਏ ਹੋ, ਕਿਤੇ ਤੁਹਾਡੇ ਬਾਪ ਨੇ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਗਲਤ ਹਰਕਤ ਕਰੀ ਸੀ ਕਦੇ?
ਨਹੀਂ ਜੀ।
ਨਹੀਂ ਕਰੀ ਸੀ?
ਨਹੀਂ ਜੀ।
ਵੀ ਤੁਹਾਡਾ ਬਾਪ ਇਹਦਾ ਮਤਲਬ ਸਹੀ ਸੀ, ਤੁਸੀਂ ਇਹੀ ਗੱਲ ਕਹਿ ਰਹੇ ਹੋ?
ਹਾਂਜੀ, ਡੈਡੀ ਜੀ ਸਹੀ ਸੀ।
ਫਿਰ ਕਤਲ ਕਿਉਂ ਹੋ ਜਾਂਦਾ? ਤੇਰੇ ਜਿਹੜੀ ਮੰਮੀ ਵੱਲੋਂ ਯਾਨੀ ਕਿ ਤੇਰੇ ਬਾਪ ਦਾ ਘੋਟਾ ਮਾਰ ਕੇ ਕਤਲ ਕਰਤਾ?
ਇਹ ਸਾਨੂੰ ਨਹੀਂ ਪਤਾ ਜੀ, ਅਸੀਂ ਹੈ ਨਹੀਂ ਸੀ ਜੀ।
ਸਾਨੂੰ ਤਾਂ ਫੋਨ ਲਾਇਆ ਜੀ।
ਅੱਛਾ।
ਤਾਂ ਕਿਨਾਂ ਦੇ ਆਏ ਹਾਂ ਅਸੀਂ। ਸਾਨੂੰ ਤਾਂ ਫੋਨ ਲਾਇਆ ਜੀ ਤੇ ਤਾਂ ਅਸੀਂ ਇੱਥੇ ਆਏ, ਇੱਥੇ ਆ ਕੇ ਵੇਖਿਆ ਤਾਂ ਇਹ ਜ਼ੁਲਮ ਹੋਇਆ ਪਿਆ ਸੀ ਸਾਡੇ ਤੇ ਜੀ।
ਜੀ, ਕੀ ਲੱਗਦਾ ਪਰਿਵਾਰ ਦਾ ਤੁਹਾਨੂੰ?
ਸਾਨੂੰ ਇਹ ਲੱਗਦਾ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕਿਸ ਕਿਸ ਤਰ੍ਹਾਂ ਦਾ ਇਨਸਾਫ?
ਵੀ ਕੋਈ ਵੀ ਬੰਦਾ ਹੈ ਜਿਹਨੇ ਕੀਤਾ ਕਿਨਾਂ ਦੇ, ਉਹ ਫੜਿਆ ਜਾਵੇ ਤੇ ਕਾਰਵਾਈ ਕੀਤੀ ਜਾਵੇ ਸਾਡੇ ਤੇ ਕਿਨਾਂ ਦੇ ਵੀ। ਠੀਕ ਹੈ, ਸਾਨੂੰ ਖਤਰਾ ਇਹੀ ਤਾਂ ਕਿਨਾਂ ਦੇ ਰਾਤ ਨੂੰ ਰਾਤਾਂ ਜਾ ਕੇ ਕੱਢਦੇ ਪਏ ਆ ਜੀ ਇੱਥੇ। ਠੀਕ ਹੈ ਜੀ, ਗੱਲ ਇਹ ਹੈ ਜੀ।
ਜੀ।
ਸਦਾ ਹੀ ਵੀ ਉਹਨੂੰ ਤਾਂ ਸਜ਼ਾ ਹੋਣੀ ਚਾਹੀਦੀ ਹੈ।
ਤੁਹਾਡਾ ਭਾਈ ਸੀ?
ਹਾਂ, ਸਾਡਾ ਭਾਈ ਸੀ।
ਹਾਂਜੀ।
ਹਾਂ, ਭਾਈ ਸੀ।
ਜਿਹੜੇ ਉਹਤੇ ਜਾਣੀ ਕਿ ਦੋਸ਼ ਲੱਗ ਰਹੇ ਆ, ਕਿਵੇਂ ਆ ਇਹ?
ਇਹ ਗਲਤ ਹੈ ਜੀ, ਗਲਤ ਹੈ ਜੀ, ਗਲਤ ਹੈ ਜੀ। ਹਾਂ, ਉਹ ਭਗਤ ਬੰਦਾ ਸੀ ਵਿਚਾਰਾ, ਮਸਾਂ ਤੁਰਦਾ ਸੀ ਡੰਡੇ ਤੇ।
ਅੱਛਾ।
ਹਾਂ, ਇਹ
ਕਿੰਨੀ ਉਮਰ ਕਿੰਨੀ ਸੀ ਉਹਨਾਂ ਦੀ?
ਉਹ 55 ਸਾਲ।
55 ਸਾਲ।
ਹਾਂ, 55 ਸਾਲ ਸੀ ਹਾਂ, ਸਹੀ ਬੰਦਾ ਸੀ ਜਮਾ, ਐਨ ਬੱਕਰੀਆਂ ਚਾਰਦਾ ਸੀ, ਗੁਜ਼ਾਰਾ ਕਰਦਾ ਸੀ ਘਰ ਦਾ ਆਪਦਾ, ਟਾਈਮ ਪਾਸ ਕਰਦਾ ਸੀ ਆਪਦਾ ਹਾਂ।
ਜੀ। ਜੀ। ਕਿਉਂ ਨਹੀਂ ਉਹਦੇ ਘਰ ਵਾਲੀ ਨੇ ਫਿਰ ਕਿਉਂ ਘੋਟਾ ਮਾਰ ਕੇ ਜਿਹੜਾ ਉਹਨੂੰ ਮਾਰ ਦਿੱਤਾ?
ਬਸ ਆਪ ਚ ਮਾੜੇ ਮੋਟੇ ਖਬੜੇ ਹੁੰਦੇ ਆ, ਮਾੜੇ ਮੋਟੇ ਲੜ ਪੈਂਦੇ ਸੀ ਮੁੜ ਕੇ ਗਲਤ। ਹਾਂ, ਇਹ ਗਲਤ ਕੰਮ ਕਰਦੀ ਸੀ ਨਾ, ਤਾਂ ਕਰਕੇ। ਹਾਂ ਹਾਂ।
ਸਰ ਦੇਖ।
ਅਸੀਂ ਤੇ ਇਹੀ ਕਹਿੰਦੇ ਹਾਂ ਜੀ, ਇਹ ਜਿਹੜਾ ਹੁਣ ਜਿਹੜਾ ਇਲਜ਼ਾਮ ਲੱਗਿਆ ਉਹ ਤਾਂ ਬਹੁਤ ਜ਼ਿਆਦਾ ਗਲਤ ਹੈ ਜੀ। ਬੱਚੀਆਂ ਬਹੁਤ ਸਿਆਣੀਆਂ, ਨਿੱਕੀਆਂ ਨਿੱਕੀਆਂ ਬੱਚੀਆਂ, ਘਰ ਪਰਿਵਾਰ ਬਹੁਤ ਸੋਹਣਾ ਸੀਗਾ। ਬਸ ਜਦੋਂ ਕੋਈ ਜ਼ੁਲਮ ਬਣਨ ਲੱਗਿਆ ਤਾਂ ਕੋਈ ਪਤਾ ਨਹੀਂ ਲੱਗਿਆ ਕਿਸੇ ਨੂੰ ਵੀ ਇਹਨਾਂ ਤੇ ਕੀ ਜ਼ੁਲਮ ਬਣ ਗਿਆ। ਅਸੀਂ ਤਾਂ ਕਹਿੰਦੇ ਹਾਂ ਵੀ ਇਹਦਾ ਇਨਸਾਫ ਹੋਣਾ ਚਾਹੀਦਾ। ਜਿਹਦੀ ਡੈਥ ਹੋਈ ਹੈ ਉਹਦਾ ਇਨਸਾਫ ਹੋਣਾ ਚਾਹੀਦਾ, ਉਹਦੀ ਮੌਤ ਦੇ ਕਤਲ ਨੂੰ ਜ਼ਰੂਰ ਫੜਿਆ ਜਾਣਾ ਚਾਹੀਦਾ। ਕੋਈ ਵੀ ਹੈ, ਸਜ਼ਾ ਮਿਲਣੀ ਚਾਹੀਦੀ ਹੈ ਸਾਨੂੰ।
ਜੀ।
ਸਰ, ਬਾਕੀ ਦੇਖੋ, ਆਓ ਤੁਹਾਨੂੰ ਸਬੂਤ ਦਿਖਾਈਏ ਸਾਰਾ, ਜਿਹੜਾ ਬਰੂਦ ਦਾ ਬਰਾਮਦ ਹੈ ਸਾਡੇ ਕੋਲ ਸਾਰਾ ਕੁਝ।
ਚਲੋ। ਪਿਆਰਿਆਂ ਦੇ ਪਿਆਰੇ, ਇੱਕ ਮਿੰਟ, ਪਿਆਰੇ ਦੇ।
ਇਹ ਪਿਆਰਾ ਸਿੰਘ ਜੀ, ਪਿਆਰਾ ਸਿੰਘ ਜੀ, ਇੱਥੇ ਇਹਦੀ ਡੈਥ ਹੋ ਗਈ ਜੀ ਇੱਕ ਥਾਂ ਤੇ ਜੀ, ਬਾਕੀ ਹੋਰ ਨਿਸ਼ਾਨ ਨਹੀਂ ਹੈ ਜੀ। ਕਤਲ ਨੇ ਇੱਥੋਂ ਖੜ ਕੇ ਜੀ ਵਾਰਦਾਤ ਕੀਤੀ ਗਈ ਹੈ ਜੀ, ਮਗਰ ਉਹ ਛਿੱਟੇ ਗਏ ਹੋਏ ਆ, ਉਹ ਮੌਜੂਦ ਹੈ ਜੀ ਵਿੱਚ। ਹਾਂ, ਇਹ ਬਲੱਡ ਹੈ ਜੀ ਸਾਰਾ, ਇੱਕ ਥਾਂ ਤੇ ਜੀ ਫੜ ਕੇ ਬੰਦਾ ਜੀ ਮਾਰਿਆ ਗਿਆ ਜੀ। ਸਾਨੂੰ ਬੇਰਹਿਮੀ ਨਾਲ ਵੱਢਿਆ ਗਿਆ ਇੱਥੇ ਜੀ, ਸ਼ਰੇਆਮ ਬੰਦਾ ਬੇਰਹਿਮੀ ਨਾਲ ਵੱਢਿਆ ਗਿਆ ਜੀ। ਤੇ ਛਿੱਟੇ ਆ ਦੇਖਿਆ ਜਾਵੇ ਵੀ ਆਹ ਵੀ ਛਿੱਟੇ ਮਗਰ ਗਏ ਹੋਏ ਨੇ ਜਿਹੜੇ, ਠੀਕ ਹੈ ਜੀ। ਉਹ ਹਾਂ ਜੀ, ਉਹ ਨਿਸ਼ਾਨ ਵਿੱਚ ਲਓ ਜੀ ਪਲੀਜ਼, ਅੱਗੇ ਉਹ ਸੋਸ਼ਲ ਮੀਡੀਆ ਪਲੀਜ਼ ਕਮ ਸੇ ਕਮ। ਆਹ ਦੇਖੋ ਜੀ, ਮੌਜੂਦ ਛਿੱਟੇ ਆ ਜੀ, ਆਹ ਦੇਖੋ ਜੀ, ਇੱਧਰ ਵੀ ਲੱਗੇ ਹੋਏ ਨੇ, ਠੀਕ ਹੈ ਜੀ। ਆਹ ਵੀ, ਹਾਂਜੀ, ਇੱਧਰ ਵੀ ਦੇਖੋ ਜੀ, ਸਾਰੇ ਕੈਮਰਾ, ਹਾਂ ਜੀ, ਸ਼ੂਟ ਕਰੋ ਸਾਰੀ ਵੀਡੀਓ, ਜਿੱਥੇ ਜਿੱਥੇ ਛਿੱਟੇ ਲੱਗੇ ਹੋਏ ਨੇ। ਇੱਥੇ ਬੇਰਹਿਮੀ ਨਾਲ, ਇੱਧਰ ਖੜੋ ਸਰ, ਇੱਥੇ ਖੜ ਕੇ ਜੀ ਕਤਲ ਨੇ ਬੇਰਹਿਮੀ ਨਾਲ ਕਤਲ ਕੀਤਾ ਹੋਇਆ, ਠੀਕ ਹੈ। ਸਾਨੂੰ ਇਨਸਾਫ ਚਾਹੀਦਾ ਜੀ ਇਸ ਗੱਲ ਦਾ।
ਹੋਰ ਵੀ ਜਾਣੀ ਕਿ ਪਿੰਡ ਚੋਂ ਮੋਹਤਬਰ।
ਇੱਕ ਮਿੰਟ, ਦੇਖੋ, ਦੇਖੋ, ਇੱਕ ਮਿੰਟ, ਪੂਰੀ ਪਹਿਲਾਂ ਵੀਡੀਓ ਭਰੋ ਪੂਰੀ ਫੁੱਲ ਜੀ। ਅੱਛਾ ਦੇਖੋ ਜੀ, ਜੇ ਇਕੱਲੀ ਔਰਤ ਨੇ ਕਿਸੇ ਨੇ ਹਾਂ ਵਾਰਦਾਤ ਕੀਤੀ ਹੋਵੇ ਤਾਂ ਬੰਦਾ ਹਿਲਚੁਲ ਜ਼ਰੂਰ ਕਰਦਾ ਜੀ। ਇਹ ਤਾਂ ਸੋਸ਼ਲ ਮੀਡੀਆ ਨੂੰ ਵੀ ਪਤਾ ਹੈਗਾ, ਸਾਰੇ ਕਾਨੂੰਨ ਨੂੰ ਪਤਾ ਹੈਗਾ, ਮੁਲਾਜ਼ਮਾਂ ਨੂੰ ਪਤਾ ਵੀ ਆਸ-ਪਾਸ ਹੋ ਸਕਦਾ ਬੰਦਾ ਜੀ। ਬਾਕੀ ਨੌਜਵਾਨ ਬੰਦਾ ਜੀ।
ਜਾਣਕਾਰੀ ਹੋਰ ਵੀ ਲੈਂਦੇ ਆ ਪਿੰਡ ਚੋਂ ਵੀ, ਇੱਥੋਂ ਜਾਣੀ ਕਿ ਮੋਹਤਬਰ ਵਿਅਕਤੀ ਜਿਹੜੇ ਨੇੜੇ ਰਹਿੰਦੇ ਆ, ਉਹ ਵੀ ਪਹੁੰਚੇ ਆ, ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ ਪਰਿਵਾਰ ਬਾਰੇ, ਇਹਨਾਂ ਨੂੰ ਵੀ ਪਤਾ ਵੀ। ਬਾਈ ਆਜੋ ਇੱਕ ਮਿੰਟ, ਵੀ ਜਿਹੜਾ ਇੱਕ ਇਹਦਾ ਬਾਈ ਦਾ ਕਤਲ ਹੋ ਜਾਂਦਾ, ਜਾਣੀ ਕਿ ਕੀ ਲੱਗਦਾ, ਵਜ੍ਹਾ ਕੀ ਲੱਗਦੀ ਤੁਹਾਨੂੰ?
ਵਜ੍ਹਾ ਤਾਂ ਜੀ, ਇਹ ਇਨਸਾਨ ਤਾਂ ਬਹੁਤ ਚੰਗਾ ਸੀ ਜੀ।
ਜੀ।
ਹਾਂਜੀ, ਇਹ ਗਲਤ ਹੋਇਆ ਕਤਲ।
ਹਾਂ।
ਜਿੰਨਾ ਜਿਹੜੇ ਉਹਨਾਂ ਨੇ ਦੋਸ਼ ਲਾਏ ਆ, ਉਹ ਦੋਸ਼ ਸੱਚ ਨਹੀਂ ਗੇ, ਸਾਰੇ ਝੂਠ ਸਾਬਤ ਹੋ ਰਹੇ ਆ। ਠੀਕ ਹੈ। ਬੱਚੀਆਂ, ਉਹ ਜਿਹੜੀਆਂ ਬੱਚੀਆਂ ਤੇ ਇਲਜ਼ਾਮ ਲਾ ਰਹੇ ਆ, ਉਹ ਉਹਨਾਂ ਬੱਚੀਆਂ ਦਾ ਸਾਰਾ ਦਿਨ ਉਹ ਉਹਦੇ ਨਾਲ ਬੱਕਰੀਆਂ ਚਾਰਦੀਆਂ ਹੁੰਦੀਆਂ ਸੀ।
ਇੱਕ ਮਿੰਟ, ਬੱਚੀਆਂ ਤੇ, ਇੱਧਰ ਆਓ, ਬੱਚੀਆਂ ਤੇ ਇਲਜ਼ਾਮ ਲਾਉਂਦਾ ਕੌਣ ਹੈ?
ਬੱਚੀਆਂ ਤੇ ਇਲਜ਼ਾਮ ਗਿਆਨ ਕੌਰ ਲਾ ਰਹੀ ਹੈ।
ਹਾਂ।
ਗਿਆਨ ਕੌਰ ਲਾ ਰਹੀ ਹੈ, ਉਸ ਦੇ ਪਿਆਰਾ ਸਿੰਘ ਦੇ ਘਰ ਵਾਲੀ। ਇਹ ਸਭ ਝੂਠ ਆ ਜੀ, ਜਿਹੜੇ ਬੱਚਿਆਂ ਤੇ ਬਿਆਨ ਲੱਗ ਰਹੇ ਆ।
ਜਦੋਂ ਉਹਦਾ ਕਤਲ ਹੁੰਦਾ ਪਹਿਲੇ ਦਿਨ ਕੀ ਕਿਹਾ ਜਾਂਦਾ ਸੀ ਵੀ ਕੋਈ ਬਾਹਰੋਂ ਬੰਦਾ ਆ ਕੇ ਉਸ ਨੂੰ ਕਿਸੇ ਨੇ ਕਿ ਕਤਲ ਕਰ ਗਿਆ, ਮਾਰ ਗਿਆ। ਪਹਿਲੇ ਦਿਨ ਤਾਂ ਜਾਣੀ ਕਿ ਵੀਡੀਓ ਇਸ ਤਰ੍ਹਾਂ ਵਾਇਰਲ ਹੋ ਰਹੀ ਸੀ, ਚੱਲ ਰਹੀ ਸੀ। ਦੂਸਰੇ ਦਿਨ ਜਾਣੀ ਕਿ ਵੀਡੀਓ ਵਾਇਰਲ ਹੋ ਰਹੀ ਹੈ, ਕਹਿ ਰਹੇ ਆ ਕਿ ਉਹਦੀਆਂ ਜਾਣੀ ਕਿ ਬੱਚੀਆਂ ਦੇ ਨਾਲ ਉਹ ਗਲਤ ਕੰਮ ਕਰਦਾ ਸੀ, ਉਹਦੇ ਘਰ ਵਾਲੀ ਤੋਂ ਜਾਣੀ ਕਿ ਜਰਿਆ ਨਹੀਂ ਗਿਆ, ਉਸਨੇ ਜਾਣੀ ਘੋਟਾ ਮਾਰ ਕੇ ਉਸ ਦਾ ਕਤਲ ਕਰਤਾ।
ਪਹਿਲਾਂ ਕੀ ਇਹ ਸਾਰੇ ਅੱਗੇ ਹੋ ਜਾਓ ਬਾਈ ਮਾੜਾ ਜਿਹਾ। ਅੱਛਾ।
ਸਰ, ਮੈਂ ਸਰਪੰਚ ਹੀ ਹਾਂ।
ਅੱਛਾ।
ਹਾਂਜੀ।
ਤੁਸੀਂ ਮੌਜੂਦਾ ਸਰਪੰਚ ਆ ਇਸ ਪਿੰਡ ਦੇ?
ਹਾਂਜੀ, ਹਾਂਜੀ।
ਜੀ।
ਤੇ ਮੇਰੇ ਕੋਲ ਪਹਿਲਾਂ ਇਤਲਾਹ ਦੇਣ ਗਈ ਜਦੋਂ ਉਹ ਗਿਆਨ ਕੌਰ, ਉਹ ਇਹੀ ਕਹਿ ਰਹੀ ਸੀ ਵੀ ਜੇ ਕਿਸੇ ਨੇ ਮੇਰੇ ਘਰ ਵਾਲੇ ਦਾ ਕਤਲ ਕਰ ਵੀ ਦਿੱਤਾ ਤੇ ਆਪਣੇ ਕਿਸੇ ਨਾਲ ਦੁਸ਼ਮਣੀ ਨਹੀਂ, ਕੋਈ ਕਾਰਵਾਈ ਨਹੀਂ ਕਰਵਾਉਣੀ। ਅੱਜ ਉਹੀ ਗਿਆਨ ਕੌਰ ਗਲਤ ਝੂਠ ਲਾ ਕੇ ਉਹਨਾਂ ਦੇ ਆਪਣੇ ਘਰ ਵਾਲੇ ਤੇ ਇਲਜ਼ਾਮ, ਠੀਕ ਹੈ, ਸੱਚੀ ਹੋ ਰਹੀ ਹੈ। ਇਹ ਸਰਾਸਰ ਝੂਠ ਹੈ।
ਕੀ ਇਸ ਦੀ ਕਹਾਣੀ ਪ੍ਰਸ਼ਾਸਨ ਨੂੰ ਸਾਰਾ ਹੁਣ ਪਤਾ ਲੱਗਿਆ ਬਾਅਦ ਚ? ਪਹਿਲਾਂ ਕਹਾਣੀ ਕੁਛ ਹੋਰ ਸੀ?
ਪ੍ਰਸ਼ਾਸਨ ਦੇ ਧਿਆਨ 'ਚ ਵੀ ਅਸੀਂ ਲਿਆਂਦੀ ਸੀ।
ਹਾਂ।
ਮੈਡਮ SHO ਦੇ ਧਿਆਨ 'ਚ ਵੀ ਲਿਆਂਦੀ ਸੀ ਵੀ ਇਹ ਬੰਦਾ ਜਮਾਂ ਬਹੁਤ ਹੀ ਵਧੀਆ ਇਨਸਾਨ ਹੈ। ਇਹ ਬੰਦਾ ਇਹ ਜਿਹੜੇ ਸਾਬਤ ਕਰ ਰਹੀ ਹੈ ਝੂਠ, ਇਹ ਹੋ ਨਹੀਂ ਸਕਦੀ। ਹਾਂਜੀ।
ਫਿਰ ਕਤਲ ਵੀ ਇਸੇ ਨੇ, ਗਿਆਨ ਕੌਰ ਨੇ ਕੀਤਾ ਹੈ?
ਕਤਲ ਗਿਆਨ ਕੌਰ ਨੇ ਕੀਤਾ ਜੀ। ਠੀਕ ਹੈ ਜੀ। ਹਾਂਜੀ, ਉਹ ਕਹਿ ਰਹੀ ਹੈ ਆਪ ਵੀ ਮੈਂ ਕਤਲ ਕੀਤਾ ਹੈ।
ਇੱਕ ਹੀ ਕਹਿੰਦੇ ਟੋਆ ਪੱਟਿਆ, ਉਹ ਕੀ ਕਹਾਣੀ ਹੈ ਜਿਹੜਾ ਟੋਆ ਪੱਟਿਆ ਪਿਆ? ਸਾਰਾ ਪਰਿਵਾਰ ਨੇ ਦਿਖਾਇਆ, ਕੋਲੇ ਕਹੀ ਪਈ ਹੈ ਵੀ ਟੋਆ ਪੱਟ ਰੱਖਿਆ ਸੀ ਉਹ।
ਨਹੀਂ, ਟੋਏ ਦਾ ਨਹੀਂ ਜੀ ਪਤਾ ਲੱਗਿਆ ਉਦੋਂ ਮੈਨੂੰ, ਮੈਂ ਨਹੀਂ ਵੇਖਿਆ।
ਇੱਧਰ ਟੋਆ ਤੁਸੀਂ ਵੇਖਿਆ ਨੀ?
ਹਾਂਜੀ।
ਇੱਧਰ ਦੇਖਿਆ, ਟੋਆ ਕਹਿ ਰਿਹਾ ਪਰਿਵਾਰ ਵੀ ਪੱਟਿਆ ਪਿਆ।
ਅੱਛਾ ਜੀ, ਹਾਂ, ਪਰਿਵਾਰ ਤਾਂ ਕਹਿ ਰਿਹਾ ਜੀ, ਮੈਂ ਵੈਸੇ ਧਿਆਨ 'ਚ ਨਹੀਂ ਉਦੋਂ ਲਿਆਂਦਾ, ਪਤਾ ਨਹੀਂ ਤਾਂ ਉਦੋਂ ਥੋੜਾ ਜਿਹਾ ਜ਼ਿਆਦਾ ਸੀ ਆਪਣੇ ਬਿਜੀ ਅਸੀਂ। ਹਾਂਜੀ, ਤਾਂ ਕਰਕੇ ਸਾਡੇ ਧਿਆਨ 'ਚ ਨਹੀਂ ਆਇਆ ਗਿਆ। ਤੇ ਮੈਨੂੰ ਵਿੱਚੋਂ ਇੱਕ ਆਪਣੇ ਨਗਰ ਨਿਵਾਸੀਆਂ ਨੇ, ਇੱਕ ਦੋ ਬੰਦਿਆਂ ਨੇ ਵੀ ਕਿਹਾ ਹੈ ਵੀ ਟੋਆ ਵੀ ਪੱਟਿਆ ਹੋਇਆ ਸੀ ਉਹਨੇ। ਠੀਕ ਹੈ, ਉਹਨੂੰ ਖਪਾਉਣ ਵਾਸਤੇ। ਅੱਛਾ। ਹਾਂਜੀ।
ਇੱਕ ਜਿਹੜੇ ਸਾਡੇ ਰਿਸ਼ਤੇ ਆ, ਜਾਣੀ ਕਿ ਧੀ ਤੇ ਬਾਪ ਦਾ ਇੱਕ ਬਹੁਤ ਜ਼ਿਆਦਾ ਪਵਿੱਤਰ ਰਿਸ਼ਤਾ ਹੈ। ਜਿਹੜੇ ਸਾਡੇ ਦਿਨੋਂ ਦਿਨ ਰਿਸ਼ਤੇ ਆ, ਕਹਿੰਦੇ ਚਕਨਾਚੂਰ ਹੁੰਦੇ ਜਾ ਰਹੇ ਆ। ਸੋਸ਼ਲ ਮੀਡੀਆ ਤੇ ਇਹ ਵੀਡੀਓ ਚ ਵਾਇਰਲ ਹੋ ਜਦੋਂ ਵੇਖੀ ਲੋਕਾਂ ਨੇ, ਸੁਣਿਆ ਤੇ ਲੋਕਾਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਵੀ ਇੱਕ ਬਾਪ ਆਪਣੀ ਛੋਟੀ ਜਿਹੀ ਬੱਚੀ ਦੇ ਨਾਲ ਇਦਾਂ ਦਾ ਇਹ ਕਰਮ ਕਰ ਸਕਦਾ ਹੈ। ਉਸ ਤੋਂ ਬਾਅਦ ਜਾਣੀ ਕਿ ਹੁਣ ਇਹ ਸੱਚ ਸਾਹਮਣੇ ਆਇਆ, ਮੋੜ ਆਇਆ ਕਹਾਣੀ ਨੇ, ਜਾਣੀ ਕਿ ਇਸਨੇ ਹੋਰ ਲੈ ਲਿਆ। ਇਹ ਕਹਿੰਦੇ ਵੀ ਬਿਲਕੁਲ ਨਹੀਂ, ਇਹ ਬਿਲਕੁਲ ਸਾਜ਼ਿਸ਼ ਘੜੀ ਗਈ ਸੀ ਸਾਰੀ। ਅੱਜ ਪੂਰਾ ਨਗਰ ਸਾਡੇ ਨਾਲ ਹੈ, ਪਿੰਡ ਦੇ ਮੌਜੂਦਾ ਸਰਪੰਚ ਸਾਡੇ ਨਾਲ ਹੈ। ਇਹ ਕਹਿ ਰਿਹਾ ਵੀ ਜਿਹੜਾ ਕਤਲ ਹੋਇਆ ਉਸਦੇ ਘਰ ਵਾਲੀ ਵੱਲੋਂ, ਗਿਆਨ ਕੌਰ ਜਿਹੜੀ ਉਹਦੇ ਘਰ ਵਾਲੀ ਹੈ, ਉਸ ਦੇ ਵੱਲੋਂ ਹੀ ਕੀਤਾ ਗਿਆ। ਜਿਹੜੀ ਬੱਚੀ ਦੇ ਦੋਸ਼ ਲਾਏ ਆ, ਉਹ ਬਿਲਕੁਲ ਜਾਣੀ ਕਿ ਨਿਰਦੋਸ਼ ਸੀ। ਜਿਹੜਾ ਜਿਸ ਇਨਸਾਨ ਦਾ ਕਤਲ ਹੋਇਆ, ਇਹ ਨਿਰਦੋਸ਼ ਸੀ ਫਿਰ ਆਦਮੀ ਜਿਹੜਾ?
ਹਾਂਜੀ, ਨਿਰਦੋਸ਼ ਸੀ ਜੀ ਇਹ ਵੀ। ਹਾਂਜੀ।
ਪਹਿਲਾਂ ਤੁਸੀਂ ਸਰਪੰਚ ਆ ਪਿੰਡ ਦੇ, ਪਹਿਲਾਂ ਵੀ ਕੋਈ ਮਾੜੀ ਮੋਟੀ ਲੜਾਈ ਪੜਾਈ ਹੁੰਦੀ ਸੀ, ਤੁਹਾਡੇ ਕੋਲੇ ਇਤਲਾਹਾਂ ਜਾਂਦੀਆਂ ਹੋਣ?
ਹਾਂਜੀ, ਇਤਲਾਹਾਂ ਇਹਨਾਂ ਦੀਆਂ ਜਾਂਦੀਆਂ ਰਹੀਆਂ ਜੀ। ਸਿਰਫ ਇਹਨਾਂ ਦੇ ਘਰ ਕਲੇਸ਼ ਥੋੜਾ ਬਹੁਤਾ ਰਹਿੰਦਾ ਸੀ। ਇਹ ਜਨਾਨੀ ਜਿਹੜੀ ਇਹਦੇ ਘਰ ਵਾਲੀ ਗਿਆਨ ਕੌਰ ਹੈ, ਇਹ ਕਹਿੰਦੀ ਸੀ ਵੀ ਮੈਨੂੰ ਇਹ ਆਪਦੇ ਮੇਰੇ ਘਰ ਵਾਲੇ ਨੂੰ ਵੱਖਰਾ ਕਰ ਦਿਓ। ਠੀਕ ਹੈ ਜੀ। ਹਾਂਜੀ, ਇਹਦਾ ਕਰੈਕਟਰ ਪੱਖੋਂ ਇਹ ਗਲਤ ਸੀ ਜੀ।
ਇਸ ਕਰਕੇ ਇਸ ਬੰਦੇ ਨੂੰ ਇਹ ਪਾਸੇ ਕਰਨਾ ਚਾਹੁੰਦੀ ਸੀ।
ਤਾਂ ਹੀ ਹੋਇਆ ਕਤਲ।
ਹਾਂਜੀ, ਤਾਂ ਕਤਲ ਹੋਇਆ ਇਸ ਦਾ ਜੀ।
ਜੀ, ਇੱਕ ਉਹਨਾਂ ਦੀ ਭੂਆ ਵੱਲੋਂ ਵੀ ਕਿਹਾ ਜਾ ਰਿਹਾ, ਜਿਹੜੀਆਂ ਜਾਣੀ ਕਿ ਲੜਕੀ ਦੀਆਂ ਭੂਆ, ਜਾਣੀ ਕਿ ਸ਼ਖਸ ਦੀਆਂ ਜਿਹੜੀਆਂ ਉਹ ਬਾਈ ਦਾ ਕਤਲ ਹੋਇਆ, ਉਹਦੀਆਂ ਭੈਣਾਂ ਵੱਲੋਂ ਕਿਹਾ ਜਾ ਰਿਹਾ ਵੀ ਉਹ ਲੜਕੀਆਂ ਨੂੰ ਵੀ ਕਿਤੇ ਤੋਰ ਦਿੰਦੀ ਸੀ ਕਿਤੇ, ਜਾਣੀ ਕਿ ਬਾਅਦ ਚ ਫੈਸਲਾ ਕਰ ਲੈਂਦੀ ਸੀ, ਪੈਸੇ ਲੈ ਲੈਂਦੀ ਸੀ। ਇਹ ਵੀ ਗੱਲ ਸੱਚ ਆ?
ਹਾਂਜੀ, ਇਹ ਗੱਲ ਸੱਚ ਹੈ ਜੀ। ਇਸ ਤੋਂ ਪਹਿਲਾਂ ਇੱਕ ਉਹਨਾਂ ਨੇ ਬੇਟੀ ਦਾ 376 ਦਾ ਮੁਕੱਦਮਾ ਵੀ ਦਰਜ ਕਰਵਾਇਆ ਸੀ। ਇੱਥੇ ਨਾਲ ਹੀ ਸਾਡੇ ਲਾਗਲੇ ਪਿੰਡ ਡੋਗ ਦੇ ਮੁੰਡੇ ਸੀ, ਉਹਨਾਂ ਤੋਂ ਇਹਨਾਂ ਨੇ ਪੈਸੇ ਲਏ ਸੀ ਜੀ, ਇਸ ਗਿਆਨ ਕੌਰ ਨੇ। ਪੈਸੇ ਲੈ ਕੇ ਬਾਅਦ ਦੇ ਵਿੱਚ ਉਹਨਾਂ ਨਾਲ ਰਾਜੀਨਾਮਾ ਕੀਤਾ ਜੀ ਇਹਨੇ। ਹਾਂਜੀ।
ਅੱਛਾ, ਜਾਣੀ ਕਿ ਇਹ ਕੰਮ ਚੱਲ ਰਿਹਾ ਸੀ?
ਹਾਂਜੀ, ਚੱਲ ਰਿਹਾ ਸੀ।
ਵੀ ਪੈਸੇ ਲੈ ਲੈਂਦੀ ਸੀ, ਰਾਜੀਨਾਮਾ ਕਰ ਲੈਂਦੀ ਸੀ ਤੇ ਕੁੜੀਆਂ ਨੂੰ ਜਾਣੀ ਕਿ ਵਿਆਹ ਵੂਹ ਵੀ ਕਰ ਦਿੰਦੀ ਸੀ, ਜਾਣੀ ਤੁਸੀਂ ਤੋਰ ਦਿੰਦੀ ਸੀ ਕਿਸੇ ਨਾਲ, ਇਦਾਂ ਵੀ ਚੱਲਦਾ ਸੀ?
ਹਾਂਜੀ, ਹਾਂਜੀ, ਇਹ ਆਪ ਤੋਰ ਦਿੰਦੀ ਸੀ ਸਾਰੋਂ।
ਅੱਛਾ।
ਹਾਂਜੀ।
ਜੀ।
ਬੰਦੇ ਨੂੰ ਤਾਂ ਬੰਦਾ ਅੜਿੱਕਾ ਲਾਉਂਦਾ ਸੀ ਇਸ ਗੱਲ ਦੇ ਵਿੱਚ।
ਅੱਛਾ।
ਕਿਉਂਕਿ ਬੰਦਾ ਬਹੁਤ ਵਧੀਆ ਸੀ ਨਾ।
ਜੀ।
ਹਾਂ, ਉਹ ਇਸ ਗੱਲ ਤੇ ਖੁਸ਼ ਨਹੀਂ ਸੀ ਜਿਹੜੇ ਵੀ ਇਹ ਕੰਮ ਕਰ ਰਹੀ ਸੀ। ਤਾਂ ਕਰਕੇ ਬਸ ਉਹ ਇਹਨਾਂ ਨੇ ਇਸ ਨੂੰ ਖਤਮ ਕਰਨਾ ਚਾਹਿਆ।
ਹੁਣ ਪੁਲਿਸ ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਹੈ? ਕਿਸ ਤਰ੍ਹਾਂ ਦਾ ਜਾਣੀ ਜਿਹੜੇ ਕਿ ਪਰਚਾ ਦਰਜ ਹੋਇਆ, ਕਿਸ ਤਰ੍ਹਾਂ ਹੋਇਆ ਉਹ?
ਪੁਲਿਸ ਪ੍ਰਸ਼ਾਸਨ ਨੇ ਹਜੇ ਪਤਾ ਨਹੀਂ ਜੀ ਉਹ ਕਿਹੜੀਆਂ ਕਿਹੜੀਆਂ ਧਾਰਾਵਾਂ ਲਾਤੀਆਂ। ਵੈਸੇ ਅਸੀਂ ਉਸ ਤੋਂ ਬਾਅਦ ਨਹੀਂ ਗਏ ਥਾਣੇ। ਹਾਂਜੀ, ਉਹ ਤਾਂ ਜੋ ਚਲੋ FIR ਦੀ ਨਕਲ ਕਢਾਈ ਤੋਂ ਹੀ ਸਾਨੂੰ ਪਤਾ ਲੱਗਣਾ ਹੈ ਕਿਹੜੀਆਂ ਕਿਹੜੀਆਂ ਧਾਰਾਵਾਂ ਲਾਈਆਂ ਹੈ। ਹਾਂਜੀ।
ਕੀ ਗਿਆਨ ਕੌਰ ਨੂੰ ਗ੍ਰਿਫਤਾਰ ਕਰ ਲਿਆ ਹੁਣ?
ਹਾਂਜੀ, ਗਿਆਨ ਕੌਰ ਨੂੰ ਗ੍ਰਿਫਤਾਰ ਕਰ ਲਿਆ ਜੀ। ਉਹ ਪੁਲਿਸ ਹਿਰਾਸਤ ਦੇ ਵਿੱਚ ਹੈ ਜੀ।
ਜੀ।
ਹਾਂਜੀ।
ਜਦੋਂ ਇੱਥੇ ਕਤਲ ਹੋ ਜਾਂਦਾ, ਪੁਲਿਸ ਪ੍ਰਸ਼ਾਸਨ ਵੀ ਪਹੁੰਚਦਾ, ਫਿਰ ਗਿਆਨ ਕੌਰ ਤੋਂ ਪੁੱਛਿਆ ਗਿਆ, ਗਿਆਨ ਕੌਰ ਨੇ ਕੀ ਕਿਹਾ ਵੀ ਕਿਉਂ ਕਤਲ ਹੋ ਗਿਆ, ਕੌਣ ਕਰ ਗਿਆ? ਇਹ ਤਾਂ ਪਹਿਲਾਂ ਕਿਹਾ ਜਾ ਰਿਹਾ ਸੀ ਵੀ ਕੋਈ ਆਦਮੀ ਬਾਹਰੋਂ ਆਇਆ ਤੇ ਉਸ ਨੂੰ ਮਾਰ ਕੇ ਚਲਾ ਗਿਆ। ਪਹਿਲਾਂ ਤਾਂ ਇਸ ਤਰ੍ਹਾਂ ਹੀ ਕਿਹਾ ਜਾਂਦਾ ਸੀ ਨਾ?
ਹਾਂਜੀ, ਪਹਿਲਾਂ ਇਹੀ ਗੱਲ ਕਹਿ ਰਹੀ ਸੀ ਗਿਆਨ ਕੌਰ ਵੀ, ਇਹੀ ਗੱਲ ਕਹਿ ਰਹੀ ਸੀ ਵੀ ਸਾਨੂੰ ਪਤਾ ਨਹੀਂ, ਕੋਈ ਬਾਹਰੋਂ ਆ ਕੇ ਇਹਨੂੰ ਕਤਲ ਕਰਕੇ ਗਿਆ ਹੈ, ਵੀ ਅਸੀਂ ਤਾਂ ਘਰ ਹੈ ਨਹੀਂ ਸੀ। ਪਰ ਜਦੋਂ ਉਹਦੇ ਜਿਵੇਂ ਪੁਲਿਸ ਨੇ ਬਿਆਨ ਲਏ, ਉਹ ਤਾਂ ਕਹਿ ਰਹੀ ਸੀ ਵੀ ਮੈਂ ਆਪਦੀ ਬੇਟੀ ਕੋਲੇ ਗਈ ਹਾਂ, ਪਰ ਬੇਟੀ ਕੋਲੇ ਨਹੀਂ ਗਈ ਸੀ, ਉਹ ਸਾਡੇ ਪਿੰਡ ਹੀ ਰਾਤ ਰਹਿ ਰਹੀ ਸੀ ਉਦੋਂ। ਉਹ ਵੀ ਉਸ ਦਾ ਸਾਰਾ ਇਲਜ਼ਾਮ ਜਿਹੜੇ ਸੀਗੇ ਲਾਏ, ਉਹ ਗਲਤ ਹੈ ਜੀ।
ਕੀ ਲੱਗਦਾ ਇਸ ਦੇ ਪਿੱਛੇ ਕੁਝ ਗਿਆਨ ਕੌਰ ਇਕੱਲੀ ਹੋ ਸਕਦੀ ਆ ਕਿ ਹੋਰ ਵੀ ਆਦਮੀ ਹੋ ਸਕਦੇ? ਕਤਲ ਦੇ ਪਿੱਛੇ ਕਿਸੇ ਦਾ ਹੋਰ ਵੀ ਹੱਥ ਹੋ ਸਕਦਾ?
ਸਾਨੂੰ ਤਾਂ ਲੱਗ ਰਿਹਾ ਜੀ ਸਰ ਵੀ ਇਹ ਇਕੱਲੀ ਤੋਂ ਕਤਲ ਤਾਂ ਕਾਹਦਾ ਹੋਣਾ ਹੈ। ਹੋ ਸਕਦਾ ਜੀ ਕਿਸੇ ਬੰਦੇ ਦਾ ਹੱਥ ਹੋਵੇ ਵਿੱਚ। ਹਾਂਜੀ।
ਵੀ ਇੱਕ ਔਰਤ ਹੈ, ਵੀ ਏਡਾ ਦਿਲ ਨਹੀਂ ਹੁੰਦਾ ਔਰਤ ਦਾ ਵੀ ਔਰਤ ਇਕੱਲੀ ਕਰ ਸਕਦੀ ਹੈ?
ਬੰਦਾ ਮਰ ਨਹੀਂ
ਨਹੀਂ ਜੀ, ਇਹ ਇਕੱਲੀ ਔਰਤ ਤਾਂ ਕਤਲ ਕਰ ਹੀ ਨਹੀਂ ਸਕਦੀ ਜੀ। ਉਸਦੇ ਵੈਸੇ ਉਹ ਘੋਟਾ ਸ਼ੋਅ ਕਰ ਰਹੀ ਹੈ ਆਪਣੇ ਬਿਆਨਾਂ ਦੇ ਵਿੱਚ, ਠੀਕ ਹੈ, ਪਰ ਅਸੀਂ ਵੇਖਿਆ ਜੀ ਸ਼ਾਰਪ ਦੇ ਨਿਸ਼ਾਨ ਸੀ ਉਹਦੀ, ਬਹੁਤ ਜ਼ਿਆਦਾ ਨਿਸ਼ਾਨ ਸੀ, ਕੋਈ ਇੱਕ ਅੱਧਾ ਨਿਸ਼ਾਨ ਨਹੀਂ ਸੀ। ਉਸ ਨੇ ਤਾਂ ਜੀ ਇਹ ਥੋੜੇ ਦਿਨ ਪਹਿਲਾਂ ਆਪਦੀ ਇੱਕ ਬੇਟੀ ਦੀ ਇਹਨੇ ਕੋ ਲਵ ਮੈਰਿਜ ਕਰਵਾਈ ਹੈ। ਹਾਂਜੀ, ਤੇ ਉਹ ਵੀ ਇਹਨੇ ਗਲਤ ਕੀਤਾ ਹੈ, ਆਪਦੇ ਘਰ ਵਾਲੇ ਤੋਂ ਧੱਕੇ ਨਾਲ ਹੋਇਆ ਜੀ ਇਹ ਕੰਮ।
ਅੱਛਾ।
ਹਾਂਜੀ।
ਨਹੀਂ, ਆਪਦੀ ਬੱਚੀ ਦੀ ਇਹਨੇ ਲਵ ਮੈਰਿਜ ਕਰਵਾਤੀ ਕਿਤੇ?
ਹਾਂਜੀ।
ਅੱਛਾ।
ਲਵ ਮੈਰਿਜ ਕਰਵਾਈ ਹੈ, ਬਾਅਦ ਦੇ ਵਿੱਚ ਉਹਨਾਂ ਨੂੰ ਫਸਾਉਣਾ ਵੀ ਚਾਹੁੰਦੀ ਸੀ ਇਹ। ਠੀਕ ਹੈ ਜੀ। ਉਹ ਬੰਦੇ ਸਹੀ ਸੀ, ਤਾਂ ਕਰਕੇ ਉਹ ਵੀ
ਉਹ ਪਰਿਵਾਰ ਜਿੱਥੇ ਲਵ ਮੈਰਿਜ ਕਰਾਈ ਸੀ ਲੜਕਿਆਂ ਦਾ ਪਤਾ ਲੱਗਿਆ ਪਰਿਵਾਰ ਕਿੱਥੋਂ ਦਾ ਸੀ ਉਹ?
ਉਹ ਪਿਆਰਾ ਆਣੇ ਦਾ ਸੀ ਜੀ।
ਅੱਛਾ।
ਹਾਂਜੀ।
ਪਹਿਲਾਂ ਤਾਂ ਇਹਨੇ ਜਾਣੀ ਕਿ ਸਹਿਮਤੀ ਨਾਲ ਉਹਦੇ ਜਾਣੀ ਕਿ ਕਰਤੀ, ਸ਼ਾਦੀ ਕਰਤੀ ਲੜਕੀ ਦੀ, ਫਿਰ ਉਹਨਾਂ ਲੜਕਿਆਂ ਨੂੰ ਜਾਣੀ ਕਿ ਫਸਾਉਣਾ ਚਾਹੁੰਦੀ ਸੀ ਗਿਆਨ ਕੌਰ।
ਹਾਂਜੀ।
ਉਹ ਫਸਾਉਣਾ ਕਿਸ ਤਰ੍ਹਾਂ ਚਾਹੁੰਦੀ ਸੀ ਉਹ?
ਉਹਨਾਂ ਨੂੰ ਫਸਾਉਣਾ ਚਾਹੁੰਦੀ ਸੀ ਵੀ ਇਹ ਕਤਲ ਕਰਨ ਦੇ ਵਿੱਚ ਇਹ ਉਹ ਬੰਦੇ ਆਏ ਆ ਜੀ, ਕਿਉਂਕਿ ਪੁਲਿਸ ਨੇ ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਸੀ। ਉਹਨਾਂ ਦੀ ਛਾਣਬੀਨ ਕਰਕੇ ਬਾਅਦ ਦੇ ਵਿੱਚ ਪੁਲਿਸ ਨੇ ਉਹਨਾਂ ਨੂੰ ਛੱਡ ਦਿੱਤਾ ਸੀ।
ਜਿਹੜੀ ਲੜਕੀ ਦੀ ਲਵ ਮੈਰਿਜ ਹੋਈ ਹੈ, ਕੀ ਉਹ ਹੁਣ ਉਸ ਪਰਿਵਾਰ ਦੇ, ਸਹੁਰਾ ਪਰਿਵਾਰ ਦੇ ਵਿੱਚ ਰਹਿ ਰਹੀ ਆ?
ਜੀ।
ਹਾਂਜੀ ਜੀ, ਰਹਿ ਰਹੀ ਹੈ ਜੀ, ਉਹ ਸਹੁਰਾ ਪਰਿਵਾਰ ਦੇ ਵਿੱਚ ਰਹਿ ਰਹੀ ਹੈ। ਉਹ ਲੜਕੀ ਨਹੀਂ ਆਈ ਇੱਥੇ ਜੀ।
ਇੱਥੇ ਨਹੀਂ ਆਈ?
ਹਾਂਜੀ।
ਜਾਣੀ ਕਿ ਇੱਕ ਐਂ ਦੱਸੋ ਮੈਨੂੰ, ਜਦੋਂ ਵੇਖੋ ਅਸੀਂ ਹੁਣ ਉਹ ਦਿਖਾਈਆਂ, ਪਹਿਲਾਂ ਵੀ ਤਸਵੀਰਾਂ ਦਿਖਾਈਆਂ ਹੈ, ਉਹ ਛਿੱਟੇ ਬਹੁਤ ਦੂਰ ਤੱਕ ਗਏ ਆ, ਜਿਹੜੇ ਕੰਧ ਦੇ ਉੱਪਰ ਜਿਹੜੇ ਬਲੱਡ ਦੇ ਆ, ਜਾਣੀ ਕਿ ਖੂਨ ਦੇ ਛਿੱਟੇ ਬਹੁਤ ਦੂਰ ਪਏ ਆ, ਉਸ ਨੂੰ ਕਿਵੇਂ ਦੇਖੋ ਤੁਸੀਂ?
ਹਾਂਜੀ, ਉਹ ਵੀ ਪੂਰਾ ਪੁਲਿਸ ਨੇ ਨਿਰੀਖਣ ਕੀਤਾ ਜੀ ਵੀ ਘੱਟੋ ਘੱਟ 15-20 ਫੁੱਟ ਦੂਰ ਉਹਦੇ ਛਿੱਟੇ ਗਏ ਆ। ਇਹ ਮਾੜਾ ਮੋਟਾ ਕਤਲ ਨਹੀਂ, ਇਹਨਾਂ ਨੇ ਕੋਈ ਹਥਿਆਰ ਵਰਤਿਆ, ਠੀਕ ਹੈ ਜੀ, ਪੂਰੇ।
ਇੱਕ ਸਰਪੰਚ ਸਾਹਿਬ, ਤੁਹਾਡੀ ਗੱਲ ਮੈਂ ਵਿੱਚ ਕੱਟਦਾ। ਜਿਸ ਦਿਨ ਕਤਲ ਹੁੰਦਾ ਹੈ ਉਸ ਦਿਨ ਜਾਣੀ ਕਿ ਪ੍ਰਸ਼ਾਸਨ, ਪੁਲਿਸ ਪੂਰੀ ਪਹੁੰਚਦੀ ਹੈ ਇੱਥੇ, ਜਾਣੀ ਕਿ ਡਿਪਟੀ ਸਾਹਿਬ ਵੀ ਪਹੁੰਚੇ ਆ, ਅਸੀਂ ਵੇਖਿਆ। ਉਹ ਜਾਣੀ ਕਿ ਡੌਗ ਆਏ ਆ।
ਜੀ ਜੀ।
ਤੇ ਗਿਆਨ ਕੌਰ ਵੀ ਇਸ ਵਕਤ ਘਰੇ ਸੀਗੀ ਜਦੋਂ ਹੁਣ ਕਤਲ ਹੋਇਆ। ਤੇ ਉਹ ਡੌਗ ਆਇਆ ਕਿ ਉਹ ਡੌਗਾਂ ਨੇ ਫਿਰ ਉਹਨਾਂ ਨੂੰ ਸੁੰਘਿਆ, ਸੁੰਘਣ ਸ਼ਕਤੀ ਬੜੀ ਹੁੰਦੀ ਹੈ ਉਹਨਾਂ ਦੀ, ਜਾਣੀ ਕਿ ਜਿਹੜੇ ਬੰਦੇ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੁੰਦਾ, ਜਾਣੀ ਕਿ ਉਹਨੂੰ ਮੂੰਹ ਲਾਉਂਦੇ ਆ। ਗਿਆਨ ਕੌਰ ਨੂੰ ਮੂੰਹ ਨਹੀਂ ਲਾਇਆ ਕੁੱਤਿਆਂ ਨੇ?
ਨਹੀਂ, ਗਿਆਨ ਕੌਰ ਅੰਦਰ ਬਿਠਾਈ ਹੋਈ ਸੀ ਜੀ। ਹਾਂਜੀ, ਉਸ ਤੋਂ ਕੋਈ ਪੁੱਛ ਪੜਤਾਲ ਕਰ ਰਹੇ ਸੀ। ਹਾਂਜੀ, ਡਿਪਟੀ ਸਾਹਿਬ ਅੰਦਰ ਬਿਠਾਏ ਆ ਕਿ ਉਹ ਤੋਂ ਪੁੱਛ ਪੜਤਾਲ ਕਰਦੇ ਸੀ ਸਰ।
ਅੱਛਾ।
ਹਾਂਜੀ।
ਜੀ।
ਪਰ ਜੋ ਵੀ ਇਹਨਾਂ ਦੇ ਨਾਲ ਕੋਈ ਹੋਇਆ ਵੀ ਕੋਈ ਕਤਲ ਕਰਨ ਵਾਲਾ, ਉਹਨੇ ਕਿਸੇ ਨਾ ਬਾਈਕ ਦਾ ਆਸਰਾ ਲਿਆ, ਉਹਦੇ ਤੇ ਚੜ ਗਈ, ਤਾਂ ਕਰਕੇ ਕੁੱਤੇ, ਨਹੀਂ ਤਾਂ ਜੇ ਤੁਰ ਕੇ ਜਾਂਦੇ ਤੇ ਫੇਰ ਤਾਂ ਕੁੱਤਿਆਂ ਨੇ ਕੱਢ ਹੀ ਲੈਣਾ ਸੀ ਕਤਲ। ਹਾਂਜੀ, ਤਾਂ ਕਰਕੇ ਨਹੀਂ ਉਹ ਅੱਗੇ ਵਧਿਆ ਜੀ।
ਜੱਗਾ ਸਿੰਘ ਜੀ, ਇਹ ਪਿਆਰੇ ਸਿੰਘ ਦਾ ਭਰਾ ਜੀ, ਸੱਜਣ ਸਿੰਘ ਜੀ, ਡੀਸੀ ਸਿੰਘ ਜੀ, ਆਹ ਭਰਾ ਨੇ ਜੀ ਉਹਨਾਂ ਦੇ। ਦੇਖੋ, ਇਹ ਇੰਨਾ ਕੁਝ ਚਾਹੁੰਦੇ ਆ ਜੀ, ਪਲੀਜ਼ ਆਪ ਖੁਦ ਕਹਿ ਨਹੀਂ ਸਕਦੇ ਕਿ ਹਾਂ ਵੀ ਦੱਸੋ, ਕਹਿ ਸਕਦੇ ਤੁਸੀਂ ਮਰਾਂਦਮ ਹੈ ਨਾ, ਜਮਾਂ ਮਰਾਂਦਮ ਵਿੱਚ ਵੀ ਤੁਸੀਂ ਇਹਨਾਂ ਨਾਲ ਧੱਕਾ ਹੋਇਆ ਜੀ ਜਨਾਬ। ਦੇਖੋ ਪਲੀਜ਼ ਵੀ ਸਾਨੂੰ ਤਾਂ ਮੌਜੂਦਾ ਚਾਹੀਦਾ, ਜਿਹਦੇ ਵਿੱਚੋਂ ਖੇਤ ਦੇ ਵਿੱਚੋਂ ਕੋਈ ਸਬੂਤ ਚਾਹੀਦਾ ਮਿਲਿਆ ਗਾ ਜਿਹੜਾ ਹੈਗਾ, ਉਹ ਸਾਨੂੰ ਚਾਹੀਦਾ ਹੈਗਾ ਸਾਰਾ। ਤੇ ਲੇਕਿਨ ਜਿਹੜਾ ਕੋਈ ਕਾਤਲ ਹੈ ਜੀ, ਉਹ ਸਾਨੂੰ ਹਰ ਹਾਲਤ ਚਾਹੀਦਾ ਜੀ। ਅਸੀਂ ਵੀ ਬਾਹਰ ਖੇਤ ਦੇ ਵਿੱਚ ਰਹਿੰਦੇ ਹਾਂ ਜੀ, ਪਲੀਜ਼ ਵੀ ਸਾਨੂੰ ਅਨੱਕਾ ਜਿਹੜਾ ਹੋਇਆ ਹੈਗਾ ਕਤਲ, ਇਨਸਾਫ ਸਾਨੂੰ ਚਾਹੀਦਾ ਜੀ ਪਲੀਜ਼।